ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Jagwinder Turbans ਦੇ ਵਿੱਚ। ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ patiala shahi turban ਦੀ ਵੀਡੀਓ, ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਵੇਂ ਬੇਸ ਸਜਾਉਂਦੇ ਹੈਗੇ ਆ, ਬਹੁਤ ਭਾਰੀ ਹੁੰਦਾ ਹੈਗਾ ਤੇ ਹਨਾ। ਤੇ ਹੁਣ ਦੇਖੋ ਆਪਾਂ ਇਹਦੇ ਵਿੱਚ ਕੀ ਬੇਸ ਘੱਟ ਪਾਇਆ ਹੈਗਾ। ਹੁਣ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਦਸਤਾਰ ਸਜਾਉਣੀ ਹੈਗੀ ਆ। ਦੇਖੋ ਹੁਣ ਵੀ ਆਪਾਂ ਇਹ ਹੁੰਦਾ ਵੀ ਕਈਆਂ ਨੂੰ ਵੀ ਬੇਸ ਜ਼ਿਆਦਾ ਭਾਰੀ ਹੁੰਦਾ ਹੈਗਾ, ਉਹ ਪਸੰਦ ਨਹੀਂ ਹੁੰਦਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਕੀ ਹੈਗਾ, ਬੇਸ ਬਿਲਕੁਲ ਘੱਟ ਤੇ ਘੱਟ ਇਸਤੇਮਾਲ ਕੀਤਾ ਹੈਗਾ, ਤੇ ਦੇਖ ਸਕਦੇ ਹੋ ਆਪਣੀ ਸ਼ੇਪ ਵੀ ਇੱਕੋ ਬਿਲਕੁਲ ਠੀਕ ਹੈਗੀ ਆ। ਜਿਹੜੇ ਮੇਰੇ ਵੀਰ ਇਸ ਚੈਨਲ 'ਤੇ ਨਵੇਂ ਆਏ ਹਨ, ਉਹ ਚੈਨਲ ਨੂੰ subscribe ਜ਼ਰੂਰ ਕਰ ਲੈਣ ਤੇ ਬੈਲ ਆਈਕਨ ਨੂੰ ਦਬਾ ਲੈਣ। ਜੀ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਜਿਸ ਤਰ੍ਹਾਂ ਮੈਂ ਹੁਣ ਵਾਲਾਂ ਨੂੰ ਸੈੱਟ ਕਰੂੰਗਾ, ਤੁਸੀਂ ਵੀ ਉਸੇ ਤਰ੍ਹਾਂ ਹੀ ਵਾਲਾਂ ਨੂੰ ਸੈੱਟ ਕਰ ਲੈਣਾ ਹੈਗਾ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਮੈਂ ਹੁਣ ਸਭ ਤੋਂ ਪਹਿਲਾਂ ਕੀ ਕੀਤਾ ਹੈਗਾ, ਵਾਲਾਂ ਨੂੰ ਆਪਸ ਦੇ ਵਿੱਚ ਵੰਡ ਲਿਆ ਹੈਗਾ। ਆਪਸ ਦੇ ਵਿੱਚ ਵੰਡ ਕੇ ਤੇ ਉਹਨਾਂ ਨੂੰ ਬਰਾਬਰ ਦੋ ਇਕੁਅਲ ਭਾਗਾਂ ਦੇ ਵਿੱਚ ਵੰਡ ਕੇ, ਠੀਕ ਹੈ, ਮੈਂ ਉਹਨਾਂ ਨੂੰ ਸਿਰ ਦੇ ਉੱਪਰ ਬੰਨ੍ਹ ਲਿਆ ਹੈਗਾ। ਤੁਸੀਂ ਵੀ ਇਸੇ ਤਰ੍ਹਾਂ ਬੰਨ੍ਹ ਲੈਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਇਹਨੂੰ ਆਪਾਂ ਹੁਣ ਪਟਕੀ ਦੇ ਨਾਲ ਕਵਰ ਕਰਾਂਗੇ। ਪਟਕੀ ਦੇ ਨਾਲ ਕਵਰ ਕਰ ਸਕਦੇ ਹੋ ਜਾਂ ਕੋਈ ਤੁਹਾਡੇ ਕੋਲੇ ਪਟਕਾ ਹੈਗਾ ਜਾਂ ਕੋਈ ਸਾਫਾ ਪਰਨਾ ਹੈਗਾ, ਤੁਸੀਂ ਜਿਹਦੇ ਨਾਲ ਵੀ ਕਵਰ ਕਰਨਾ ਚਾਹੋ ਤੁਸੀਂ ਉਹਦੇ ਨਾਲ ਕਵਰ ਕਰ ਸਕਦੇ ਹੋ। ਦੇਖ ਸਕਦੇ ਹੋ ਮੈਂ ਹੁਣ ਪਟਕੀ ਨਾਲ ਕਵਰ ਕਰੂੰਗਾ ਤੇ ਪਟਕੀ ਨਾਲ ਪੂਰਾ ਚੰਗੀ ਤਰ੍ਹਾਂ ਆਪਾਂ ਕਵਰ ਕਰਨਾ ਹੈਗਾ ਤੇ ਇਹਨੂੰ ਆਪਾਂ ਟਾਈਟ ਬੰਨ੍ਹਣਾ ਹੈਗਾ। ਤੇ ਇਹ ਕੀ ਹੈਗਾ ਵੀ ਟਾਈਟ ਜਦੋਂ ਆਪਾਂ ਬੰਨਾਂਗੇ, ਆਪਣੀ ਜੇਕਰ ਪਟਕੀ ਢਿੱਲੀ ਹੋਊਗੀ ਤਾਂ ਆਪਣੀ ਦਸਤਾਰ ਕੀ ਹੈਗੀ, ਪੱਗ ਦਾ ਕੀ ਹੈਗਾ ਰਿਸਕਣ ਦਾ ਚਾਂਸ ਬਣ ਜਾਣਗੇ, ਠੀਕ ਹੈ ਜੀ। ਮਤਲਬ ਜਿਹੜੀ ਆਪਣੀ ਪੱਗ ਹੈਗੀ ਜਾਂ ਪਹਿਲਾਂ ਲੜ ਲਾਵਾਂਗੇ ਆਪਾਂ, ਉਹ ਆਪਣਾ ਬਾਹਲੀ ਤਾਂ ਚਲਾ ਜਾਵੇ। ਜੇਕਰ ਆਪਾਂ ਇਹਨੂੰ ਟਾਈਟ ਬੰਨਾਂਗੇ ਤਾਂ ਆਪਣੀ ਜਿਹੜੀ ਦਸਤਾਰ ਹੈਗੀ ਆ ਸਹੀ ਬੰਨੀ ਜਾਊਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੁਣ ਆਪਾਂ ਕੀ ਹੈਗਾ, ਸਾਰੇ ਵਾਲ ਜਿਹੜੇ ਹੋਣਗੇ ਆਪਣੇ ਆਸ-ਪਾਸ ਦੇ, ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਲੈਣਾ ਤਾਂ ਜੋ ਆਪਣੇ ਜਿਹੜੇ ਬਾਅਦ ਦੇ ਵਿੱਚ ਦਸਤਾਰ ਦੇ ਬਾਅਦ ਦੇ ਵਿੱਚ ਨਾ ਦਿਖਣ, ਠੀਕ ਹੈ ਜੀ। ਉਹ ਧਿਆਨ ਰੱਖਣਾ ਹੈਗਾ। ਤੁਸੀਂ ਪਿੱਛੋਂ ਚੰਗੀ ਤਰ੍ਹਾਂ ਵਾਲ ਵਿੱਚ ਕਰ ਲੈਣੇ ਹੈਗੇ, ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈਗਾ ਪਟਕੀ ਨੂੰ, ਤੇ ਜਿਹੜਾ ਵੀ ਤੁਸੀਂ ਪਰਨਾ ਬੰਨੋਗੇ ਉਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਸੈੱਟ ਕਰ ਲੈਣਾ ਹੈਗਾ। ਤੇ ਇਸ ਤਰ੍ਹਾਂ ਦੇਖ ਸਕਦੇ ਹੋ ਆਪਾਂ ਇਸ ਤਰ੍ਹਾਂ ਸੈੱਟ ਕਰ ਲਿਆ ਹੈਗਾ। ਤੇ ਹੁਣ ਆਪਾਂ ਕੀ ਕਰਨਾ ਹੈਗਾ, ਦੇਖ ਸਕਦੇ ਹੋ ਆਪਾਂ ਜਿਹੜੀ 50 ਹੁੰਦੀ ਹੈ, 50 ਨੂੰ ਦੋ ਉਂਗਲਾਂ ਮੱਥੇ ਤੋਂ ਉੱਪਰ ਰੱਖਣਾ ਹੈਗਾ, ਦੋ ਉਂਗਲਾਂ ਸਿਰਫ, ਜ਼ਿਆਦਾ ਨਹੀਂ ਨਾ ਘੱਟ। ਜੇਕਰ ਆਪਾਂ ਘੱਟ ਰੱਖਾਂਗੇ ਤਾਂ ਉਹਦੇ ਨਾਲ ਵੀ ਹੈਗਾ 50 ਵਾਲੀ ਥੱਲੇ ਲੱਗੂ, ਜੇ ਉੱਪਰ ਰੱਖਾਂਗੇ ਤਾਂ ਆਪਣੀ ਜਿਹੜੀ 50 ਆ ਬਹੁਤ ਜ਼ਿਆਦਾ, ਜਾਂ ਪੱਗ ਦੀ ਸ਼ੇਪ ਹੈਗੀ ਬਹੁਤ ਜ਼ਿਆਦਾ ਉੱਪਰ ਬਣੂਗੀ। ਤੇ ਹੁਣ ਇਸ ਤੋਂ ਬਾਅਦ ਆਪਾਂ ਸਟਾਰਟ ਕਰਦੇ ਹੈਗੇ ਪਹਿਲਾ ਲੜ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦਸਤਾਰ ਨੂੰ ਨਮਸਕਾਰ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਦਸਤਾਰ ਸਜਾਉਂਦੇ ਹੈਗੇ। ਦੇਖ ਸਕਦੇ ਵੀ ਜਿਹੜਾ ਹੁਣ ਪਹਿਲਾ ਲੜ ਹੈਗਾ, ਇਹ ਤੁਸੀਂ ਇਸ ਹਿਸਾਬ ਨਾਲ ਰੱਖਣਾ ਹੈ ਕਿ ਜਿਹੜਾ ਕਿ ਤੁਹਾਡਾ ਆਖਰੀ ਲੜ, ਆਖਰੀ ਦੇ ਵਿੱਚ ਲੜ ਤੁਹਾਡਾ ਹੈਗਾ ਪੂਰਾ ਪੂਰਾ ਆ ਜਾਵੇ, ਠੀਕ ਹੈ ਜੀ। ਹੁਣ ਜਿਹੜੀ ਮੇਰੀ ਦਸਤਾਰ ਹੈਗੀ ਆ, ਇਹਨੂੰ ਮੈਂ ਹੁਣ 7.5 ਮੀਟਰ ਪੱਗ ਹੈਗੀ ਆ, ਤੇ ਮੈਂ ਆਲਮੋਸਟ ਵੀ ਬੇਸ ਕੀ ਹੈਗਾ ਫੁੱਲ ਤਿਆਰ ਰੱਖਦਾ। ਹੁਣ ਮੈਨੂੰ ਵੀ ਇਹਦਾ ਨਹੀਂ ਪਤਾ ਹੈਗਾ ਵੀ ਇਹਦਾ ਲੜ ਕਿੰਨਾ ਪੂਰਾ ਹੋਊਗਾ, ਠੀਕ ਹੈ ਜੀ। ਤੇ ਮੈਂ ਅੰਦਾਜ਼ੇ ਦੇ ਨਾਲ ਲੜ ਰੱਖ ਲਿਆ ਹੈਗਾ। ਤੇ ਹੁਣ ਆਪਾਂ ਪਹਿਲਾ ਲੜ ਸੈੱਟ ਕਰਨਾ ਹੈਗਾ। ਪਹਿਲੇ ਲੜ ਨੂੰ ਸੈੱਟ ਕਰਨ ਲੱਗੇ ਕੀ ਕਰਨਾ ਕਿ ਆਪਾਂ ਜਿਹੜਾ ਉੱਪਰਲਾ ਤੇ ਥੱਲੜਾ ਪੱਲਾ ਦੋਵਾਂ ਨੂੰ ਇਕੱਠੇ ਕਰ ਲੈਣਾ ਤੇ ਇਸ ਤਰ੍ਹਾਂ ਆਪਾਂ ਹਲਕੇ ਜਿਹੇ ਮੋੜਨਾ ਹੈਗਾ, ਠੀਕ ਹੈ। ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਮੋੜਿਆ ਹੈਗਾ।
ਇਸੇ ਤਰ੍ਹਾਂ ਹਲਕਾ ਜਿਹਾ ਮੋੜ ਕੇ ਤੇ ਉੱਪਰੋਂ ਵੀ ਹਲਕਾ ਜਿਹਾ ਫੋਲਡ ਕਰਨਾ। ਤੇ ਲੜ ਦੇਖੋ ਆਪਾਂ ਕਿੱਥੋਂ ਰੱਖਿਆ ਹੈਗਾ, ਜਿਹੜਾ ਅੱਖ ਤੋਂ ਨੱਕ ਤੋਂ ਹੈਗਾ ਥੋੜ੍ਹਾ ਜਿਹਾ ਇੱਧਰਲੀ ਸਾਈਡ ਹੈਗਾ, ਹੈ ਨਾ ਜੀ। ਆਪਾਂ ਅੱਖ ਦੇ ਉੱਪਰ ਥੋੜ੍ਹਾ ਜਿਹਾ ਪਿੰਚ ਕੀਤਾ ਹੈਗਾ ਤੇ ਹੁਣ ਆਪਾਂ ਅੱਧੀ ਅੱਖ ਨੂੰ ਕਵਰ ਕਰਾਂਗੇ ਇਹਦੇ ਨਾਲ। ਇਹਦੀ ਅੱਧੀ ਅੱਖ ਨੂੰ ਕਵਰ ਕਰਨ ਨਾਲ ਕੀ ਹੋਊਗਾ, ਜਿਹੜਾ ਆਪਾਂ ਜਦੋਂ ਬਾਅਦ ਦੇ ਵਿੱਚ ਲੜ ਸਜਾਵਾਂਗੇ, ਮਤਲਬ ਆਪਾਂ ਜਿਵੇਂ ਜਿਵੇਂ ਦਸਤਾਰ ਬੰਨ੍ਹਦੇ ਜਾਵਾਂਗੇ, ਆਪਣੇ ਜਿਹੜਾ ਲੜ ਹੈ ਇਹ ਆਪਣੇ ਆਪ ਹੀ ਖਿਸਕਦਾ ਜਾਂਦਾ ਹੁੰਦਾ ਹੈ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੁਸੀਂ ਜ਼ਿਆਦਾ ਨਹੀਂ ਫਿਕਰ ਕਰਨੀ ਵੀ ਆਪਾਂ ਜਿਹੜਾ ਅੱਖ 'ਤੇ ਜ਼ਿਆਦਾ ਲਿਆਂਦਾ ਜਾਂ ਘੱਟ ਲਿਆਂਦਾ, ਠੀਕ ਹੈ ਜੀ। ਇਹ ਤੁਸੀਂ ਧਿਆਨ ਰੱਖਣਾ ਵੀ ਜਿਹੜਾ ਆਪਾਂ ਅੱਖ ਦੇ ਉੱਪਰ ਜ਼ਿਆਦਾ ਰੱਖਣਾ ਨਹੀਂ ਹੈਗਾ, ਅੱਧੀ ਅੱਖ ਕਵਰ ਕਰਨੀ ਹੈ, ਠੀਕ ਹੈ। ਤੇ ਹੁਣ ਇਸ ਤੋਂ ਬਾਅਦ ਦੂਜੇ ਲੜ ਲਈ ਵੱਧਦੇ ਹੈਗੇ ਤੇ ਆਪਾਂ ਨੂੰ ਦੇਖ ਸਕਦੇ ਹੋ ਵੀ ਦੂਜਾ ਲੜ ਕਿਵੇਂ ਲਾਉਣਾ ਹੈਗਾ। ਆਪਾਂ ਸਭ ਤੋਂ ਪਹਿਲਾਂ ਇੱਧਰੋਂ ਫੜ ਲੈਣਾ ਹੈਗਾ ਤੇ ਆਪਾਂ ਹੁਣ ਦੇਖ ਲਓ ਜਿਹੜਾ ਆਪਾਂ ਉੱਪਰਲਾ ਲੜ ਲਾਇਆ ਹੈਗਾ, ਜਾਂ ਤਾਂ ਤੁਸੀਂ ਉਹਨੂੰ ਕਵਰ ਕਰ ਦਿਓ ਤੇ ਨਹੀਂ ਤਾਂ ਆਪਾਂ ਉਹਦੇ ਥੋੜ੍ਹਾ ਜਿਹਾ ਬਰਾਬਰ ਦੀ ਲਿਆ ਕੇ ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਲੜ ਲਾਇਆ ਹੈਗਾ ਸਾਫ਼ ਕਰਕੇ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਲੜ ਸਾਫ਼ ਕਰਕੇ ਲਗਾਉਣਾ ਹੈਗਾ ਪਿੱਛੋਂ। ਤੇ ਆਪਾਂ ਜਦੋਂ ਦਸਤਾਰ ਸਜਾਉਣੀ ਹੈਗੀ, ਹਰੇਕ ਪਾਸੇ ਆਪਾਂ ਦੇਖਣਾ ਹੈਗਾ ਵੀ ਆਪਣੀ ਕੋਈ ਕਮੀ ਪੇਸ਼ੀ ਨਾ ਰਹਿ ਜੇ, ਦਸਤਾਰ ਦੀ ਬਿਲਕੁਲ ਸ਼ੇਪ ਸਾਫ਼ ਹੋਵੇ, ਵਾਟ ਨਾ ਹੋਵੇ, ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਬਿਲਕੁਲ ਧਿਆਨ ਰੱਖਣਾ ਹੈਗਾ। ਤੇ ਹੁਣ ਆਪਾਂ ਕਰਦੇ ਹਾਂ ਦੂਜਾ ਸਟਾਰਟ ਲੜ, ਠੀਕ ਹੈ ਜੀ। ਦੇਖ ਸਕਦੇ ਹੋ ਆਪਾਂ ਦੂਜਾ ਲੜ ਕਿਵੇਂ ਲਗਾਉਣਾ ਹੈਗਾ। ਉਹਦੇ ਵਿੱਚ ਕੀ ਹੈਗਾ, ਹੁਣ ਆਪਾਂ ਦੂਸਰਾ ਲੜ ਹੈਗਾ, ਉਹਦੇ ਵਿੱਚ ਆਪਾਂ ਬੇਸ ਪਾਉਣਾ ਹੈ। ਦੇਖ ਸਕਦੇ ਹੋ ਮੈਂ ਛੋਟੀ ਜਿਹੀ ਟਾਕੀ ਲਿੱਤੀ ਹੈਗੀ ਆ, ਤੁਸੀਂ ਵੀ ਇਸੇ ਤਰ੍ਹਾਂ ਛੋਟੀ ਜਿਹੀ ਟਾਕੀ ਲੈਣੀ ਹੈ। ਇੱਧਰਲੀ ਸਾਈਡ ਬੇਸ ਪਾਉਣਾ ਹੈਗਾ ਜਿੱਧਰਲੇ ਪਾਸੇ ਆਪਾਂ ਲੜ ਬਣਾਉਣੇ ਹਨ, ਠੀਕ ਹੈ ਜੀ। ਆਪਾਂ ਇੱਧਰਲੇ ਸਾਈਡ ਬੇਸ ਪਾਉਣਾ ਤੇ ਦੇਖਦੇ ਹੋ ਵੀ ਆਪਾਂ ਹਲਕਾ ਜਿਹਾ ਬੇਸ ਪਾਉਣਾ, ਜ਼ਿਆਦਾ ਨਹੀਂ, ਜਿਹਦੇ ਨਾਲ ਕੀ ਹੈਗਾ ਆਪਣੀ ਜਿਹੜੀ ਪੱਗ ਹੈਗੀ ਜ਼ਿਆਦਾ ਛੋਟੀ ਵੀ ਨਾ ਲੱਗੇ ਤੇ ਜ਼ਿਆਦਾ ਵੱਡੀ ਵੀ ਨਾ। ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਲੜ ਨੂੰ ਫੋਲਡ ਕਰਨਾ ਹੈਗਾ, ਉਂਗਲ ਤੇ ਅੰਗੂਠੇ ਦੀ ਮਦਦ ਨਾਲ ਆਪਾਂ ਪਿੰਚ ਕਰਨਾ। ਦੇਖ ਸਕਦੇ ਹੋ ਆਪਾਂ ਪਿੰਚ ਕਿੱਥੋਂ ਕੀਤਾ ਹੈਗਾ। ਹੁਣ ਆਪਾਂ ਅੱਖ ਦੇ ਬਿਲਕੁਲ ਨੱਕ ਜਿਹੜਾ ਬਿਲਕੁਲ ਸਾਈਡ 'ਤੇ ਹੈਗਾ, ਠੀਕ ਹੈ, ਨੱਕ ਦੇ ਬਿਲਕੁਲ ਸਾਈਡ ਤੋਂ ਤੇ ਅੱਖ ਦੇ ਉੱਪਰਲੇ ਪਾਸੇ ਪਿੰਚ ਕੀਤਾ ਹੈਗਾ। ਇਸੇ ਤਰ੍ਹਾਂ ਤੁਸੀਂ ਉੱਪਰੋਂ ਲੜ ਫੋਲਡ ਕਰ ਲੈਣਾ। ਹੁਣ ਆਪਾਂ ਦੇਖ ਸਕਦੇ ਹੋ ਆਪਾਂ ਬੇਸ ਪਾਉਣਾ ਹੈਗਾ। ਬੇਸ ਕਿੱਥੇ ਪਾਉਣਾ ਹੈਗਾ ਤੁਸੀਂ, ਬਿਲਕੁਲ ਜਿਹੜਾ ਅੱਖ ਦੇ ਉੱਪਰਲੀ ਸਾਈਡ, ਠੀਕ ਹੈ ਜੀ, ਅੱਖ ਦੇ ਉੱਪਰਲੀ ਸਾਈਡ ਤੇ ਕੰਨ ਦੇ ਉੱਪਰਲੀ ਸਾਈਡ ਆਵੇ ਇਹ ਬੇਸ। ਜਦੋਂ ਤੁਸੀਂ ਬੇਸ ਸਜਾਓਗੇ ਇਹ ਤੁਸੀਂ ਆਪਣੇ ਆਪ ਸੈੱਟ ਕਰਨਾ ਹੈਗਾ ਵੇਖ ਕੇ, ਠੀਕ ਹੈ ਜੀ। ਹੁਣ ਦੇਖ ਸਕਦੇ ਹੋ ਵੀ ਆਪਾਂ ਅੱਖ ਦੇ ਉੱਪਰ ਤੇ ਕੰਨ ਦੇ ਉੱਪਰ ਬਿਲਕੁਲ ਆਪਾਂ ਬੇਸ ਨੂੰ ਸੈੱਟ ਕਰ ਲਿਆ ਹੈਗਾ ਤੇ ਲੜ ਨੂੰ ਲਗਾ ਲਿਆ ਹੈਗਾ। ਹੁਣ ਇਹਨੂੰ ਉਸ ਹਿਸਾਬ ਨਾਲ ਆਪਾਂ ਬਾਜ ਮਾਰਾਂਗੇ ਵੀ ਆਪਣਾ ਜਿਹੜਾ ਲੜ ਹੈਗਾ ਜ਼ਿਆਦਾ ਖਰਾਬ ਨਾ ਹੋਵੇ, ਠੀਕ ਹੈ ਜੀ। ਹੁਣ ਆਪਾਂ ਬਾਜ ਨਾਲ ਹਲਕਾ ਜਿਹਾ ਇਹਨੂੰ ਮੋਟਾ ਕਰਾਂਗੇ ਤੇ ਲੜ ਦੀ ਜਿਹੜੀ ਵਿੱਥ ਹੈਗੀ ਸਹੀ ਕਰਾਂਗੇ ਉਹਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਦੇਖ ਸਕਦੇ ਹੋ ਵੀ ਆਪਾਂ ਦੋ ਲੜ ਜਿਹੜੇ ਹੈਗੇ ਲਗਾ ਲਏ ਹਨ। ਆਪਾਂ ਆਖਰੀ ਦੇ ਵਿੱਚ ਵੀ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਜਿਹੜੇ ਬਾਕੀ ਲੜਾਂ ਦੀ ਸਫਾਈ ਹੈਗੀ ਕਿਵੇਂ ਕਰਨੀ ਹੈਗੀ ਹੈ। ਤੇ ਸਭ ਤੋਂ ਪਹਿਲਾਂ ਵੀ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਆਈਕਨ ਨੂੰ ਦਬਾ ਲੈਣ, ਤਾਂ ਜਿਹੜੀਆਂ ਹੈਗੀਆਂ ਹੋਰ ਵੀਡੀਓ ਹੋਣਗੀਆਂ, ਹੋਰ ਸ਼ੋਰਟਸ ਹੁੰਦੀਆਂ, ਛੋਟੀ ਛੋਟੀ ਟਿਪਸ ਹੁੰਦੀਆਂ, ਮੈਂ ਰੋਜ਼ ਅਪਲੋਡ ਕਰਦਾ ਰਹਿੰਦਾ ਹੈਗਾ YouTube 'ਤੇ, ਤਾਂ ਤੁਸੀਂ ਉਹਨਾਂ ਨੂੰ ਵੇਖ ਕੇ ਜਿਹੜਾ ਹੈਗਾ ਹੋਰ ਟਿਪਸ ਸਿੱਖ ਸਕੋ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਵੱਧਦੇ ਆ ਗਏ ਆਪਾਂ ਤੀਸਰੇ ਲੜ ਵੱਲ, ਠੀਕ ਹੈ ਜੀ। ਤੀਸਰਾ ਲੜ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਲਗਾਉਣਾ ਹੈਗਾ। ਹੁਣ ਜਿਹੜਾ ਆਪਾਂ ਤੀਸਰਾ ਲੜ ਹੈਗਾ ਉਹਨੂੰ ਕੀ ਕਰਨਾ ਹੈਗਾ, ਦੇਖ ਸਕਦੇ ਆਪਾਂ ਬਰਾਬਰ ਕਰ ਲੈਣਾ ਹੈਗਾ ਤੇ ਜਿਹੜਾ ਉਹਨੂੰ ਉੱਪਰਲਾ ਲੜ ਲਾਇਆ ਹੈਗਾ ਉਹਦੇ ਤੋਂ ਕੀ ਹੈਗਾ, ਜਿਹੜਾ ਆਪਣੀ ਉਂਗਲ ਦਾ ਇੱਕ ਪੋਟਾ ਹੁੰਦਾ ਨਾ, ਉਹਦੇ ਆਪਾਂ ਉਨੀ ਕੁ ਵਿੱਥ ਛੱਡਣੀ ਹੈਗੀ। ਦੇਖ ਸਕਦੇ ਹੋ ਆਪਾਂ ਕਿੰਨੀ ਕੁ ਵਿੱਥ ਛੱਡੀ ਹੈਗੀ ਆ। ਤੁਸੀਂ ਵੀ ਇਸੇ ਤਰ੍ਹਾਂ ਇੰਨੀ ਕੁ ਹੀ ਵਿੱਥ ਛੱਡਣੀ ਹੈਗੀ, ਜ਼ਿਆਦਾ ਵਿੱਥ ਨਹੀਂ ਛੱਡਣੀ ਤੇ ਨਾ ਜ਼ਿਆਦਾ ਘੱਟ ਛੱਡਣੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਵਿੱਥ ਛੱਡ ਕੇ ਹੁਣ ਆਪਾਂ ਕੀ ਹੈਗਾ ਤੀਸਰਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈਗਾ, ਠੀਕ ਹੈ ਜੀ।
ਤੇ ਹੁਣ ਦੇਖ ਸਕਦੇ ਆਪਾਂ ਤੀਸਰਾ ਲੜ ਕਿਸ ਤਰ੍ਹਾਂ ਲਗਾਉਣਾ ਹੈਗਾ। ਤੀਸਰੇ ਲੜ ਨੂੰ ਕੀ ਹੈਗਾ, ਆਪਾਂ ਅੰਦਰਲਾ ਪੱਲਾ ਤੇ ਦੋਵੇਂ ਪੱਲੇ ਬਰਾਬਰ ਕਰ ਲੈਣੇ ਹੈਗੇ ਤੇ ਉਹਨਾਂ ਨੂੰ ਵਿਚਾਲੋਂ ਫੜ ਕੇ ਆਪਾਂ ਦੇਖ ਸਕਦੇ ਉਂਗਲ ਤੇ ਅੰਗੂਠੇ ਨਾਲ ਫੜਿਆ ਤੇ ਬਾਕੀ ਦਾ ਅੰਦਰ ਲੜ ਫੋਲਡ ਕਰ ਦਿੱਤਾ, ਠੀਕ ਹੈ ਜੀ। ਤੁਸੀਂ ਵੀ ਇਸੇ ਤਰ੍ਹਾਂ ਧਿਆਨ ਦੇ ਨਾਲ ਫੋਲਡ ਕਰਨਾ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਦੋਂ ਆਪਾਂ ਲੜ ਬਣਾਵਾਂਗੇ, ਆਪਣਾ ਜਿਹੜਾ ਲੜ ਥੱਲੜੀ ਸਾਈਡ ਤੋਂ ਹੈਗਾ ਉਹ ਬਿਲਕੁਲ ਪਤਲਾ ਹੋਣਾ ਚਾਹੀਦਾ ਤੇ ਉਹਨਾਂ ਦੀ ਜਿਹੜੀ ਆਪਾਂ ਪਹਿਲਾਂ ਵਾਲੇ ਲੜ ਲਾਏ ਹੈਗੇ ਆ ਉਹਨਾਂ ਦੇ ਵਿੱਚ ਵਿੱਥ ਘੱਟ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਮਤਲਬ ਜਿਵੇਂ ਹੁਣ ਆਪਾਂ ਦੇਖੋ, ਆਪਾਂ ਲੜ ਲਗਾਇਆ ਹੈਗਾ, ਉਹਦੇ ਵਿੱਚ ਹੁਣ ਆਪਾਂ ਵਿੱਥ ਘੱਟ ਹੈਗੀ, ਬਾਕੀ ਦੇ ਵਿੱਥ ਹੈਗੀ ਹੈ ਬਾਜ ਦੇ ਨਾਲ ਸੈੱਟ ਕਰਨੀ ਹੈਗੀ ਆ ਤੇ ਉਹਨੂੰ ਆਪਾਂ ਬਾਜ ਦੇ ਨਾਲ ਉੱਪਰ ਨੂੰ ਫੋਲਡ ਕਰਨਾ ਹੈਗਾ, ਜਿਹਦੇ ਨਾਲ ਕੀ ਹੈਗਾ ਆਪਾਂ ਇੱਕ ਲੜ ਤਾਂ ਥੋੜ੍ਹਾ ਜਿਹਾ ਮੋਟਾ ਹੋ ਜਾਵੇਗਾ ਤਾਂ ਇਹਨਾਂ ਦੀ ਵਿੱਥ ਕੀ ਹੈਗੀ ਆ ਇੱਕੋ ਜਿਹੀ ਹੋ ਜਾਵੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਲੜ ਨੂੰ ਸੈੱਟ ਕੀਤਾ ਹੈਗਾ। ਹੁਣ ਦੇਖ ਸਕਦੇ ਹੋ ਆਪਣੇ ਜਿਹੜੇ ਤਿੰਨ ਲੜ ਹੈਗੇ ਆ ਆਲਮੋਸਟ ਕੀ ਹੈਗੇ ਆ ਲੱਗ ਚੁੱਕੇ ਹੈਗੇ ਆ। ਜਿਹੜੀ ਇਹ patiala shahi turban ਹੈਗੀ ਆ ਇਹ ਬਿਲਕੁਲ ਆਸਾਨ ਤੇ ਸੌਖੀ ਹੈਗੀ ਹੈ, ਠੀਕ ਹੈ ਜੀ। ਇਹਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਉਂਦੀ ਗੀ ਆਪਾਂ ਨੂੰ, ਇਹ ਬਿਲਕੁਲ ਸੌਖੇ ਤਰੀਕੇ ਨਾਲ ਹੈਗੀ ਹੈ। ਮਤਲਬ ਆਪਾਂ 15-20 ਮਿੰਟ ਦੇ ਵਿੱਚ ਆਪਾਂ ਪੂਰੀ ਦਸਤਾਰ ਸਜਾ ਸਕਦੇ ਹਾਂ। ਹੁਣ ਦੇਖ ਸਕਦੇ ਆਪਾਂ ਕੀ ਹੈਗਾ ਇੱਕ ਹੋਰ ਬੇਸ ਸਜਾਉਣਾ ਹੈਗਾ। ਬੇਸ ਆਪਾਂ ਦੂਸਰੀ ਸਾਈਡ, ਕਿਉਂਕਿ ਆਪਾਂ ਇੱਧਰਲੀ ਸਾਈਡ ਬੇਸ ਪਾਇਆ ਤਾਂ ਆਪਾਂ ਦੂਸਰੀ ਸਾਈਡ ਵੀ ਬੇਸ ਪਾਵਾਂਗੇ। ਜੇਕਰ ਆਪਾਂ ਦੂਸਰੀ ਸਾਈਡ ਬੇਸ ਨਹੀਂ ਪਾਵਾਂਗੇ ਤਾਂ ਆਪਣਾ ਕੀ ਹੈਗਾ ਜਿਹੜੀ ਪੱਗ ਹੈਗੀ ਆ ਇੱਕ ਪਾਸੇ ਨੂੰ ਜਾਏਗੀ, ਠੀਕ ਹੈ ਜੀ। ਹੁਣ ਦੇਖ ਸਕਦੇ ਆਪਾਂ ਬੇਸ ਕਿੱਥੇ ਸੈੱਟ ਕੀਤਾ ਹੈਗਾ, ਆਪਾਂ ਕੰਨ ਦੀ ਉੱਪਰਲੀ ਸਾਈਡ ਬੇਸ ਸੈੱਟ ਕੀਤਾ ਹੈਗਾ, ਠੀਕ ਹੈ ਜੀ। ਤੇ ਪਿੱਛੋਂ ਵੀ ਆਪਾਂ ਦੇਖ ਸਕਦੇ ਹੋ ਆਪਾਂ ਪਿੰਚ ਕਿੱਥੋਂ ਕੀਤੀ ਹੈਗੀ, ਬਿਲਕੁਲ ਸੈਂਟਰ ਦੇ ਵਿੱਚੋਂ ਪਿੰਚ ਕਰਨੀ ਹੈਗੀ ਆ। ਤੇ ਜਿਹੜੇ ਆਪਾਂ ਹੁਣ ਪਹਿਲਾਂ ਲੜ ਲਾਏ ਹੈਗੇ ਹੈ ਨਾ ਜੀ, ਉਹਨਾਂ ਤੋਂ ਕੀ ਹੈਗਾ ਹਰੇਕ ਦੇ ਲੜ ਦੇ ਵਿੱਚ ਵਿੱਥ ਕੀ ਹੈਗੀ ਆ, ਇੱਕ ਉਂਗਲ ਦੇ ਪੋਟਾ ਹੁੰਦਾ ਨਾ ਜਿਹੜਾ ਆਪਣੇ ਮਤਲਬ ਉਂਗਲ ਦਾ ਪਹਿਲਾ ਹਿੱਸਾ ਹੁੰਦਾ, ਉਨੀ ਕੁ ਵਿੱਥ ਛੱਡਣੀ ਹੈਗੀ, ਜ਼ਿਆਦਾ ਵਿੱਥ ਨਹੀਂ ਛੱਡਣੀ, ਠੀਕ ਹੈ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈਗਾ। ਹੁਣ ਦੇਖ ਸਕਦੇ ਆਪਾਂ ਉੱਪਰਲੀ ਸਾਈਡ ਬੇਸ ਸਜਾ ਲਿਆ ਹੈਗਾ ਤੇ ਹੁਣ ਆਪਾਂ ਲਾਵਾਂਗੇ ਚੌਥਾ ਲੜ, ਠੀਕ ਹੈ। ਚੌਥੇ ਲੜ ਨੂੰ ਕਿਸ ਤਰ੍ਹਾਂ ਫੋਲਡ ਕਰਨਾ ਹੈਗਾ ਤੁਸੀਂ ਧਿਆਨ ਰੱਖਣਾ ਹੈਗਾ ਵੀ ਚੌਥੇ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈਗਾ, ਠੀਕ ਹੈ ਜੀ। ਆਪਾਂ ਜ਼ਿਆਦਾ ਕਾਹਲੀ ਨਹੀਂ ਕਰਨੀ ਹੈਗੀ। ਹੁਣ ਦੇਖ ਸਕਦੇ ਹੋ ਮੈਂ ਜਿਹੜਾ ਲੜ ਹੈਗਾ ਬਿਲਕੁਲ ਹੀ ਕੀ ਹੈਗਾ ਪਤਲਾ ਲਾਇਆ ਹੈਗਾ, ਠੀਕ ਹੈ ਜੀ। ਦੇਖ ਸਕਦੇ ਹੋ ਉਹਦੇ ਹੁਣ ਆਪਾਂ ਉੱਪਰ ਹੀ ਰੱਖ ਦੂੰਗਾ, ਪਹਿਲਾ ਲੜ ਜਿਹੜਾ ਹੈਗਾ ਲਾਇਆ ਉਹਦੇ ਉੱਪਰ ਲਾਇਆ। ਤੇ ਹੁਣ ਇਹਦੇ ਵਿੱਚ ਵੀ ਆਪਾਂ ਹਲਕਾ ਜਿਹਾ ਬੇਸ ਪਾਵਾਂਗੇ ਤੇ ਆਪਾਂ ਸਿਰਫ ਪੱਗ ਦੇ ਵਿੱਚ ਕੀ ਹੈਗਾ ਆਪਾਂ 2-3 ਥਾਂ 'ਤੇ ਬੇਸ ਪਾਉਣੇ ਹੈਗੇ। ਦੇਖ ਸਕਦੇ ਹੋ ਬਿਲਕੁਲ ਛੋਟੀ ਜਿਹੀ ਟਾਕੀ ਹੈ, ਇੰਨੀ ਕੁ ਛੋਟੀ ਜਿਹੀ ਟਾਕੀ ਪਾਉਣੀ ਹੈਗੀ ਸਿਰਫ ਇੰਨੇ ਨਾਲ ਕੀ ਹੈਗਾ ਆਪਣੀ ਜਿਹੜੀ ਪੱਗ ਹੈਗੀ ਆ ਸ਼ੇਪ ਵਧੀਆ ਲੱਗੇਗੀ, ਠੀਕ ਹੈ ਜੀ। ਆਪਣਾ ਪੱਗ ਜ਼ਿਆਦਾ ਛੋਟੀ ਲੱਗੇਗੀ ਤੇ ਨਾ ਹੀ ਜ਼ਿਆਦਾ ਵੱਡੀ, ਠੀਕ ਹੈ ਜੀ। ਤੇ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈਗਾ ਜਦੋਂ ਆਪਾਂ ਬੇਸ ਪਾਵਾਂਗੇ। ਹੁਣ ਦੇਖੋ ਆਪਣੀ ਜਿਹੜਾ ਬੇਸ ਹੈਗਾ ਗਾ ਉਹ ਥੱਲੜੀ ਸਾਈਡ ਪਾਇਆ ਹੋਇਆ ਹੈਗਾ ਤੇ ਇਸ ਗੱਲ ਦਾ ਵੀ ਧਿਆਨ ਰੱਖਣਾ ਹੈਗਾ ਤੁਸੀਂ ਜਿਹੜਾ ਆਪਾਂ ਬੇਸ ਪਾਵਾਂਗੇ ਉਹ ਬਾਹਰਲੇ ਜਿਹੜਾ ਲੜ ਹੋਊਗਾ ਉਹਨਾਂ ਦੀ ਸ਼ੇਪ ਨਾ ਖਰਾਬ ਕਰੇ, ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਬਿਲਕੁਲ ਪੂਰਾ ਧਿਆਨ ਰੱਖਣਾ ਹੈਗਾ। ਤੁਹਾਨੂੰ ਹੁਣ ਵੀ ਆਪਾਂ ਇੱਥੇ ਵੀ ਦੱਸਾਂਗੇ ਵੀ ਆਪਾਂ ਜਿਹੜੀ ਇਹ ਲੜ ਹੈਗਾ ਬੇਸ ਹੈਗਾ ਕਿਸ ਤਰ੍ਹਾਂ ਸਜਾਉਣਾ ਹੈ। ਹੁਣ ਦੇਖੋ ਆਪਾਂ ਬਾਜ ਦੇ ਨਾਲ ਆਪਾਂ ਜਦੋਂ ਸੈੱਟ ਕਰਾਂਗੇ ਤਾਂ ਆਪਣਾ ਕੀ ਹੈਗਾ, ਦੇਖੋ ਬੇਸ ਆਪਾਂ ਬਿਲਕੁਲ ਥੱਲੜੀ ਸਾਈਡ ਹੈਗਾ, ਉਹ ਕੀ ਹੈਗਾ ਲੜ ਨੂੰ ਮੋਟਾਈ ਕਰਨ ਦੇ ਵਿੱਚ ਦਿੱਕਤ ਦੇ ਰਿਹਾ ਹੈਗਾ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਦੇ ਇਸ ਚੀਜ਼ ਦਾ ਧਿਆਨ ਰੱਖਣਾ ਵੀ ਆਪਣੀ ਜਦੋਂ ਤੁਸੀਂ ਦਸਤਾਰ ਸਜਾਓਗੇ ਤਾਂ ਇਹ ਚੀਜ਼ ਨਾ ਬਣੇ। ਦੇਖੋ ਆਪਣਾ ਲੜ ਜਿਹੜਾ ਹੈਗਾ ਬਿਲਕੁਲ ਕਿੰਨਾ ਖਰਾਬ ਲੱਗ ਰਿਹਾ ਹੈਗਾ ਨਾ। ਇਹਨੂੰ ਆਪਾਂ ਨੂੰ ਜਿਹੜਾ ਬੇਸ ਹੈ ਇਹਨੂੰ ਆਪਾਂ ਚੰਗੀ ਤਰ੍ਹਾਂ ਦੁਬਾਰਾ ਉੱਪਰਲੀ ਸਾਈਡ ਹਲਕਾ ਜਿਹਾ ਸੈੱਟ ਕਰਨਾ। ਦੇਖ ਸਕਦੇ ਆਪਾਂ ਜਿਹੜਾ ਆਪਣੇ ਜਿਹੜਾ ਲੜ ਹੈ ਬੇਸ ਹੈਗਾ ਉੱਪਰਲੀ ਸਾਈਡ ਸੈੱਟ ਕਰਨਾ ਹੈਗਾ, ਠੀਕ ਹੈ ਜੀ, ਉੱਪਰਲੀ ਸਾਈਡ ਤੇ ਨਾ ਜ਼ਿਆਦਾ ਆਪਣਾ ਬੇਸ ਜਿਹੜਾ ਹੈਗਾ ਥੱਲੇ ਹੋਣਾ ਚਾਹੀਦਾ, ਠੀਕ ਹੈ ਜੀ। ਹੁਣ ਦੇਖ ਸਕਦੇ ਆਪਾਂ ਜਿਹੜਾ ਬੇਸ ਹੈਗਾ ਸੈੱਟ ਕਰ ਲਿਆ ਹੈਗਾ ਤੇ ਹੁਣ ਆਪਾਂ ਇਹਨੂੰ ਕੀ ਹੈਗਾ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਵਾਂਗੇ, ਠੀਕ ਹੈ ਜੀ। ਦੇਖ ਸਕਦੇ ਆਪਾਂ ਲੜ ਕਵਰ ਕਰ ਲਿਆ ਹੈਗਾ ਤੇ ਆਪਾਂ ਜਿਹੜਾ ਹੁਣ ਤੀਸਰਾ ਹੈਗਾ, ਚੌਥਾ ਲੜ ਹੈਗਾ, ਉਹਨਾਂ 'ਚ ਵਿੱਥ ਦੇਖੋ ਆਪਾਂ ਜਮਾਂ ਬਿਲਕੁਲ ਘੱਟ ਛੱਡੀ ਹੈਗੀ ਆ, ਤਾਂ ਜੋ ਜਿਹੜੀ ਆਪਣੀ ਬਾਕੀ ਦੀ ਵਿੱਥ ਹੈਗੀ ਆਪਾਂ ਬਾਜ ਦੇ ਨਾਲ ਸੈੱਟ ਕਰਨੀ ਹੈਗੀ, ਠੀਕ ਹੈ ਜੀ। ਦੇਖ ਸਕਦੇ ਹੋ ਆਪਾਂ ਹੁਣ ਬਾਜ ਦੇ ਨਾਲ ਆਪਾਂ ਕਿਸ ਤਰ੍ਹਾਂ ਆਪਾਂ ਲੜ ਨੂੰ ਜਿਹੜਾ ਹੈਗਾ ਸੈੱਟ ਕਰਨਾ ਹੈਗਾ। ਦੇਖ ਸਕਦੇ ਹੋ ਹੁਣ ਆਪਾਂ ਬਾਜ ਦੇ ਨਾਲ ਹਲਕਾ ਜਿਹਾ ਫੋਲਡ ਕਰਕੇ ਤੇ ਦੇਖ ਸਕਦੇ ਹੋ ਵੀ ਆਪਾਂ ਹੁਣ ਮੋਟਾ ਵੀ ਕਰ ਲਿਆ ਹੈਗਾ ਤੇ ਉਹਨਾਂ ਦੀ ਜਿਹੜੀ ਬਾਕੀ ਲੜਾਂ ਦੀ ਵਿੱਥ ਹੈਗੀ ਆ ਉਹ ਵੀ ਇੱਕੋ ਜਿਹੀ ਹੈਗੀ ਆ, ਬਰਾਬਰ ਹੈਗੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਇਹਨੂੰ ਸੈੱਟ ਕਰ ਲੈਣਾ ਹੈਗਾ ਬਾਜ ਦੇ ਨਾਲ। ਤੇ ਹੁਣ ਆਪਾਂ ਇਸ ਤੋਂ ਬਾਅਦ ਕੀ ਹੈਗਾ ਗਾ, ਆਪਾਂ ਬਾਜ ਦੇ ਨਾਲ ਹਲਕਾ ਹਲਕਾ ਆਪਾਂ ਸਾਰੇ ਲੜਾਂ ਦੇ ਵਿੱਚ ਆਪਾਂ ਹਲਕਾ ਹਲਕਾ ਜਿਹਾ ਹੱਥ ਮਾਰ ਕੇ ਆਪਾਂ ਇਹਨੂੰ ਸਾਫ਼ ਸਫਾਈ ਕਰਾਂਗੇ ਤੇ ਆਪਾਂ ਇਹਨਾਂ ਦੀ ਵਿੱਥ ਕੀ ਹੈਗੀ ਆ ਸੈੱਟ ਕਰਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਵਿੱਥ ਸੈੱਟ ਕੀਤੀ ਹੈਗੀ ਆ। ਆਪਣੇ ਹੁਣ ਜਿਹੜੇ ਹੈਗੇ ਆ patiala shahi turban ਦੇ 4 ਲੜ ਲੱਗ ਚੁੱਕੇ ਹੈਗੇ ਹਨ। ਤੇ ਹੁਣ ਇਸ ਤੋਂ ਬਾਅਦ ਕੀ ਹੈਗਾ, ਆਪਾਂ ਲਾਵਾਂਗੇ ਪੰਜਵਾਂ ਲੜ। ਇਸ ਤੋਂ ਬਾਅਦ ਆਪਾਂ ਹੁਣ ਦੇਖ ਸਕਦੇ ਹੋ ਆਪਾਂ ਦੋ ਬੇਸ ਪਾਏ ਸੀਗੇ ਪਹਿਲਾਂ, ਠੀਕ ਹੈ, ਬਰਾਬਰ ਕੀਤਾ। ਹੁਣ ਤੀਸਰਾ ਬੇਸ ਆਪਾਂ ਚੌਥੇ ਲੜ ਦੇ ਵਿੱਚ ਪਾਇਆ ਹੈਗਾ। ਇਸ ਤੋਂ ਬਾਅਦ ਇੱਕ ਹੋਰ ਬੇਸ ਕੀ ਹੈਗਾ ਆਪਾਂ ਇੱਧਰਲੀ ਸਾਈਡ ਪਾਵਾਂਗੇ। ਦੇਖ ਸਕਦੇ ਹੋ ਆਪਾਂ ਬੇਸ ਕਿਸ ਤਰ੍ਹਾਂ ਤੇ ਕਿੱਥੇ ਸੈੱਟ ਕਰਨਾ ਹੈਗਾ, ਬਿਲਕੁਲ ਦੇਖ ਸਕਦੇ ਹੋ ਵੀ ਆਪਾਂ ਅੱਖ ਦੇ ਉੱਪਰ ਕੀਤਾ ਹੈਗਾ ਸੈੱਟ, ਹੈ ਨਾ ਜੀ, ਵੀ ਆਪਾਂ ਕੰਨ ਦੇ ਬਿਲਕੁਲ ਸ਼ੁਰੂ ਕਰਕੇ ਤੇ ਅੱਖ ਦੇ ਉੱਪਰ ਸੈੱਟ ਕੀਤਾ ਹੈਗਾ। ਹੁਣ ਦੇਖ ਸਕਦੇ ਹੋ ਆਪਾਂ ਪਿੱਛੋਂ ਪਿੰਚ ਕਰ ਲਿਆ ਹੈਗਾ। ਪਿੰਚ ਕਰਨ ਤੋਂ ਬਾਅਦ ਜਿਹੜਾ ਉੱਪਰੋਂ ਲੜ ਹੈਗਾ ਕਿਸ ਤਰ੍ਹਾਂ ਸਾਫ਼ ਕਰਨਾ, ਦੇਖ ਸਕਦੇ ਹੋ ਵੀ ਆਪਾਂ ਜਿਹੜਾ ਲੜ ਹੈਗਾ ਉੱਪਰਲੀ ਸਾਈਡ ਤੋਂ ਮੋਟਾ ਹੋਣਾ ਚਾਹੀਦਾ। ਜਦੋਂ ਆਪਣੇ ਉੱਪਰਲੀ ਸਾਈਡ ਤੋਂ ਜਿਹੜੇ ਲੜ ਹੈਗੇ ਆ ਇੱਧਰੋਂ ਮੋਟੇ ਹੋਣਗੇ ਤੇ ਉਹਨਾਂ ਦੀ ਸ਼ੇਪ ਕੀ ਹੈਗੀ ਬਿਲਕੁਲ ਸੋਹਣੀ ਤੇ ਸਾਫ਼ ਲੱਗੇਗੀ, ਠੀਕ ਹੈ ਜੀ। ਹੁਣ ਦੇਖ ਸਕਦੇ ਹੋ ਆਪਾਂ ਉਂਗਲ ਤੇ ਅੰਗੂਠੇ ਦੇ ਨਾਲ ਲੜ ਫੜਿਆ ਤੇ ਬਾਕੀ ਦਾ ਅੰਗੂਠੇ ਨਾਲ ਫੋਲਡ ਕਰਤਾ। ਜੇਕਰ ਤੁਹਾਨੂੰ ਦੁਬਾਰਾ ਨਹੀਂ ਪਤਾ ਲੱਗੇ ਤਾਂ ਇੱਕ ਵਾਰੀ ਫੇਰ ਦੇਖ ਲਓ, ਆਪਾਂ ਅੰਗੂਠੇ ਤੇ ਉਂਗਲ ਨਾਲ ਫੜਿਆ ਤੇ ਲੜ ਨੂੰ ਕੀ ਹੈਗਾ ਫੋਲਡ ਕਰਤਾ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਫੋਲਡ ਕਰ ਦੇਣਾ ਹੈਗਾ। ਤੇ ਹੁਣ ਦੇਖ ਸਕਦੇ ਹੋ ਆਪਾਂ ਇੱਕ ਵਾਰੀ ਹਲਕਾ ਜਿਹਾ ਫੋਲਡ ਕੀਤਾ ਤੇ ਇਹਨੂੰ ਇੱਕ ਵਾਰੀ ਫੇਰ ਹਲਕਾ ਜਿਹਾ ਫੋਲਡ ਕਰਨਾ। ਤੇ ਹੁਣ ਆਪਾਂ ਜਿਹੜਾ ਆਪਣਾ ਲੜ ਹੈਗਾ, ਇਸ ਗੱਲ ਦਾ ਬਿਲਕੁਲ ਤੁਸੀਂ ਧਿਆਨ ਰੱਖਣਾ, ਜਿਹੜਾ ਆਪਣਾ ਲੜ ਥੱਲੜੇ ਪਾਸਿਓਂ ਹੈਗਾ ਗਾ ਉਹ ਪਤਲਾ ਹੋਣਾ ਚਾਹੀਦਾ। ਜੇਕਰ ਆਪਣਾ ਲੜ ਜਦੋਂ ਆਪਾਂ ਪਹਿਲਾਂ ਹੀ ਮੋਟਾ ਹੋਇਆ ਤਾਂ ਜਦੋਂ ਆਪਾਂ ਬਾਜ ਮਾਰਾਂਗੇ ਉਹ ਹੋਰ ਜ਼ਿਆਦਾ ਮੋਟਾ ਹੋ ਜਾਵੇਗਾ ਤਾਂ ਜਿਹੜੀ ਪੱਗ ਦੀ ਸ਼ੇਪ ਹੈਗੀ ਆ ਉਹ ਹੋਰ ਜ਼ਿਆਦਾ ਖਰਾਬ ਲੱਗੇਗੀ। ਤੇ ਹੁਣ ਜਿਹੜਾ ਆਪਣੀ ਜਿਹੜੀ ਪੱਗ ਦੀ ਸ਼ੇਪ ਹੈਗੀ ਆ ਦੇਖ ਸਕਦੇ ਹੋ ਵੀ ਆਪਣੇ ਹੁਣ ਸਹੀ ਲੱਗ ਰਹੀ ਹੈਗੀ। ਤੇ ਆਪਣਾ ਜਿਹੜਾ ਲੜ ਹੈਗਾ ਹੁਣ ਇਹਨੂੰ ਆਪਾਂ ਦੇਖੋ ਕਿੰਨਾ ਕੁ ਆਪਾਂ ਪਤਲਾ ਰੱਖਿਆ ਤੇ ਕਿੰਨਾ ਆਪਾਂ ਦੇਖੋ ਹੁਣ ਆਪਾਂ ਸਾਰੇ ਜਿਹੜੇ ਲੜ ਹੈਗੇ ਆ ਬਿਲਕੁਲ ਇੱਕੋ ਜਿਹੇ ਲੱਗ ਰਹੇ ਹੈਗੇ, ਮੋਟੇ ਵੀ ਤੇ ਜਿਹੜੇ ਵਿੱਥ ਹੈਗੀ ਉਹਨਾਂ ਦੀ ਵੀ ਇੱਕੋ ਜਿਹੀ ਲੱਗ ਰਹੀ ਹੈਗੀ, ਠੀਕ ਹੈ ਜੀ। ਦੇਖ ਸਕਦੇ ਹੋ ਦੇਖੋ ਹੁਣ ਆਪਣੀ ਵਿੱਥ ਹੈਗੀ ਬਿਲਕੁਲ ਇੱਕੋ ਜਿਹੀ ਲੱਗ ਰਹੀ ਹੈਗੀ ਨਾ। ਇਸੇ ਤਰ੍ਹਾਂ ਤੁਸੀਂ ਵੀ ਕੀ ਹੈਗਾ ਜਿਹੜੀ ਇਹਨਾਂ ਦੀ ਲੜਾਂ ਦੀ ਵਿੱਥ ਹੈਗੀ ਇੱਕੋ ਜਿਹੀ ਰੱਖਣੀ ਹੈ। ਤੇ ਇੱਕ ਗੱਲ ਹੋਰ, ਜਿਹੜਾ ਹੁਣ ਆਪਣਾ ਪਹਿਲਾਂ ਲੜ ਲਾਇਆ ਸੀਗਾ ਉਹਦੇ ਵਿੱਚ ਵਿੱਥ ਥੋੜ੍ਹੀ ਜ਼ਿਆਦਾ ਹੈ, ਤੁਸੀਂ ਉਸ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੈਗੀ। ਉਹ ਆਪਾਂ ਜਦੋਂ ਲਾਸਟ ਦੇ ਵਿੱਚ ਆਪਾਂ ਸੈੱਟ ਆ ਗਏ ਉਹਦੀ ਵਿੱਥ ਬਰਾਬਰ ਹੋ ਜਾਊਗੀ। ਹੁਣ ਦੇਖੋ ਉੱਪਰਲੀ ਸਾਈਡ ਤੋਂ ਜਿਹੜੇ ਆਪਾਂ ਲੜ ਹੈਗੇ ਕਿਸ ਤਰ੍ਹਾਂ ਸਾਫ਼ ਕਰਨੇ ਹੈਗੇ। ਆਪਾਂ ਇੱਕ ਛੋਟਾ ਸ਼ੀਸ਼ਾ ਲੈਣਾ ਹੈਗਾ, ਛੋਟੇ ਸ਼ੀਸ਼ੇ ਦੇ ਨਾਲ ਆਪਾਂ ਦੇਖਣਾ ਹੈਗਾ ਲੜਾਂ ਦੇ ਵਿੱਚ ਜਿਹੜੇ ਉੱਪਰ ਆਪਾਂ ਲੜ ਲਾਏ ਹੈਗੇ ਉਹਨਾਂ ਦੇ ਵਿੱਚ ਕੋਈ ਵਿੱਥ ਇੱਕੋ ਜਿਹੀ ਹੈਗੀ ਆ ਜਾਂ ਨਹੀਂ ਹੈਗੀ, ਜਾਂ ਉਹਨਾਂ ਦੇ ਵਿੱਚ ਕੋਈ ਵਾਟ ਤਾਂ ਨਹੀਂ ਹੈਗਾ। ਆਪਾਂ ਇਹ ਚੀਜ਼ ਦਾ ਸਾਰਾ ਬਿਲਕੁਲ ਸਾਫ਼ ਤੇ ਧਿਆਨ ਰੱਖਣਾ ਹੈਗਾ, ਠੀਕ ਹੈ ਜੀ। ਇਹਦੇ ਨਾਲ ਜਿਹੜੀ ਹੁਣ ਆਪਣੀ ਜੇ ਆਪਾਂ ਛੋਟੀ ਛੋਟੀ ਚੀਜ਼ਾਂ ਆਪਾਂ ਨੂੰ ਸਾਫ਼ ਕਰ ਦੇਣਾ, ਆਪਣੀ ਜਿਹੜੀ ਪੱਗ ਦੀ ਸ਼ੇਪ ਹੈਗੀ ਉਹਦੇ ਵਿੱਚ ਸੁਧਾਰ ਵੀ ਆਉਂਦਾ ਰਹੇਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੁਣ ਜਿਹੜਾ ਹੈਗਾ ਆਪਾਂ ਲਾਉਣਾ ਹੈਗਾ ਛੇਵਾਂ ਲੜ।
ਤੇ ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜਾ ਛੇਵਾਂ ਲੜ ਹੈਗਾ ਕਿਸ ਤਰ੍ਹਾਂ ਲਗਾਉਣਾ ਹੈਗਾ। ਹੁਣ ਦੇਖ ਸਕਦੇ ਹੋ ਆਪਾਂ ਜਿਹੜਾ ਉੱਪਰਲੀ ਸਾਈਡ ਸਾਰਾ ਪੱਲਾ ਰੱਖਿਆ ਹੈਗਾ ਤੇ ਉਹਨੂੰ ਕੀ ਹੈਗਾ ਉੱਪਰਲੀ ਸਾਈਡ ਤੋਂ ਦੇਖ ਸਕਦੇ ਹੋ ਆਪਾਂ ਮੋਟਾ ਕਿਸ ਤਰ੍ਹਾਂ ਕਰਨਾ ਹੈਗਾ। ਦੇਖੋ ਵੀ ਇਹ ਆਪਾਂ ਦੇਖੋ ਆਪਾਂ ਹਲਕਾ ਜਿਹਾ ਲੜ ਫੋਲਡ ਕਰਤਾ ਹੈਗਾ, ਠੀਕ ਹੈ ਜੀ। ਫੋਲਡ ਕਰਨ ਤੋਂ ਬਾਅਦ ਆਪਾਂ ਉਹਨੂੰ ਬਿਲਕੁਲ ਸੈੱਟ ਕਰਕੇ ਆਪਾਂ ਲਗਾ ਲਿਆ ਹੈਗਾ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਥੱਲੋਂ ਵੀ ਆਪਾਂ ਸਾਫ਼ ਕਰਕੇ ਇਹਨੂੰ ਵੀ ਆਪਣਾ ਜਿਹੜਾ ਹੁਣ ਲਾਸਟ ਇਹ ਸੈਕਿੰਡ ਲੜ ਹੈਗਾ, ਸਾਰਿਆਂ ਨਾਲੋਂ ਪੱਗ ਦੀ ਸ਼ੇਪ ਜ਼ਿਆਦਾ ਡਿਪੈਂਡ ਕਾਹਦੇ ਕਰਦੇ ਹੁੰਦੇ ਲਾਸਟ ਸੈਕਿੰਡ ਲੜ 'ਤੇ, ਠੀਕ ਹੈ ਜੀ। ਲਾਸਟ ਸੈਕਿੰਡ ਲੜ ਜੇਕਰ ਆਪਾਂ ਨੂੰ ਥੋੜ੍ਹਾ ਬੇਕਾਰ ਲੱਗੂਗਾ ਤਾਂ ਪੱਗ ਦੀ ਸ਼ੇਪ ਵੀ ਬੇਕਾਰ ਹੋ ਜਾਵੇਗੀ। ਤੁਹਾਨੂੰ ਦੇਖ ਸਕਦੇ ਹੋ ਆਪਾਂ ਲੜ ਕਿਸ ਤਰ੍ਹਾਂ ਮੋੜਿਆ ਹੈਗਾ, ਇਸੇ ਤਰ੍ਹਾਂ ਹੀ ਹਰੇਕ ਦੇ ਵਾਰੀ ਆਪਾਂ ਲੜ ਮੋੜਨਾ ਹੈਗਾ। ਦੇਖ ਸਕਦੇ ਹੋ ਆਪਾਂ ਉਂਗਲ 'ਤੇ ਗੁੱਠੇ ਨਾਲ ਫੜਿਆ ਅਤੇ ਉਹਨੂੰ ਸਾਰਾ ਗੁੱਠੇ ਦੇ ਨਾਲ ਅੰਦਰ ਫੋਲਡ ਕਰਤਾ। ਫੋਲਡ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਹਲਕਾ ਜਿਹਾ ਥੱਲੇ ਨੂੰ ਖਿੱਚਿਆ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਸਾਰਾ ਲੜ ਨੂੰ ਕੀ ਹੈਗਾ ਸਾਫ਼ ਕਰਕੇ ਉਹਦਾ ਜਿਹੜਾ ਆਪਾਂ ਸ਼ੇਪ ਬਣਾਉਣੀ ਹੈਗੀ, ਜਿਹੜਾ ਦੇਖੋ ਆਪਾਂ ਹੁਣ ਥੱਲੋਂ ਬਿਲਕੁਲ ਪਤਲਾ ਰੱਖਿਆ ਹੈਗਾ। ਪਤਲਾ ਰੱਖਣ ਦਾ ਮਕਸਦ ਇਹੀ ਹੁੰਦਾ ਵੀ ਜਦੋਂ ਆਪਾਂ ਬਾਅਦ ਦੇ ਵਿੱਚ ਬਾਜ ਮਾਰਾਂਗੇ ਤਾਂ ਆਪਣਾ ਲੜ ਮੋਟਾ ਹੋ ਜਾਏ। ਦੇਖ ਸਕਦੇ ਹੋ ਹੁਣ ਦੇਖੋ ਆਪਾਂ ਹਲਕਾ ਜਿਹਾ ਵਟ ਵੀ ਦੇ ਤਾ ਨਾ ਪਹਿਲਾਂ ਹੀ। ਹੁਣ ਜਦੋਂ ਆਪਾਂ ਇਹਨੂੰ ਵਟ ਨੂੰ ਆਪਾਂ ਬਾਜ ਦੇ ਨਾਲ ਕਲੀਅਰ ਕਰਾਂਗੇ ਤਾਂ ਇਹਦੇ ਨਾਲ ਕੀ ਹੈਗਾ ਆਪਾਂ ਜਿਹੜੀ ਪੱਗ ਦਾ ਲੜ ਹੈਗਾ ਬਿਲਕੁਲ ਮੋਟਾ ਹੋ ਜਾਵੇ ਤੇ ਬਾਕੀ ਲੜਾਂ ਦੇ ਬਰਾਬਰ ਦਾ ਹੋ ਜਾਵੇ। ਦੇਖ ਸਕਦੇ ਹੋ ਦੇਖੋ ਆਪਾਂ ਨੂੰ ਜਦੋਂ ਬਾਜ ਮਾਰਿਆ ਤੇ ਆਪਣੇ ਜਿਹੜੇ ਬਾਕੀ ਦੇ ਲੜਾਂ ਵਾਂਗ ਮੋਟਾ ਹੋ ਗਿਆ ਨਾ ਇਹ ਵੀ। ਤੁਸੀਂ ਵੀ ਇਸੇ ਤਰ੍ਹਾਂ ਹੀ ਲੜ ਨੂੰ ਲਗਾਉਣਾ ਹੈਗਾ ਤੇ ਇੱਕੋ ਜਿਹੇ ਆਪਾਂ ਲੜ ਰੱਖਣੇ ਹੈਗੇ, ਠੀਕ ਹੈ ਜੀ। ਹੁਣ ਦੇਖ ਸਕਦੇ ਹੋ ਜਿਹੜੇ ਆਪਣੇ ਹੁਣ ਪਟਿਆਲਾ ਸ਼ਾਹੀ ਟਰਬਨ ਹੈਗੇ ਆ, ਸਾਰੇ ਲੜ ਆਲਮੋਸਟ ਸਾਰੇ ਜਿਹੜੇ ਹੈਗੇ ਲੱਗ ਚੁੱਕੇ ਹਨ। ਇਸ ਤੋਂ ਬਾਅਦ ਜਿਹੜਾ ਹੈਗਾ ਗਾ ਉਹ ਮੋਰਨੀ ਲੜ ਰਹਿ ਜਾਵੇਗਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰ੍ਹਾਂ ਲਗਾਉਣਾ ਹੈਗਾ, ਉਹਦੀ ਸ਼ੇਪ ਕਿਸ ਤਰ੍ਹਾਂ ਸੈੱਟ ਕਰਨੀ ਹੈਗੀ ਆ। ਅਤੇ ਇਸ ਤੋਂ ਪਹਿਲਾਂ ਕਿ ਆਪਾਂ ਕਰਨਾ ਹੈਗਾ ਜਿਹੜੇ ਆਪਣੇ ਜਿਹੜੇ ਸਾਰੇ ਲੜ ਲਾਏ ਹਨ ਉਹਨਾਂ ਦੀ ਬਿਲਕੁਲ ਸ਼ੇਪ, ਜਿਹੜੀ ਪੱਗ ਦੀ ਕੋਈ ਕਮੀ ਪੇਸ਼ੀ ਹੈਗੀ ਆ ਜਾਂ ਕੋਈ ਕਿਤੇ ਵਾਟ ਹੈਗਾ ਜਾਂ ਕੋਈ ਕਿਤੋਂ ਮਾੜਾ ਮੋਟਾ ਉੱਪਰ ਥੱਲੇ ਹੈਗਾ ਲੜ, ਉਹ ਆਪਾਂ ਬਿਲਕੁਲ ਆਪਾਂ ਸਭ ਤੋਂ ਪਹਿਲਾਂ ਹੁਣ ਇਹ ਚੀਜ਼ਾਂ ਸੈੱਟ ਕਰਨੀਆਂ ਹੈਗੀਆਂ। ਹਰੇਕ ਚੀਜ਼ ਤੋਂ ਆਪਾਂ ਇਹ ਚੀਜ਼ ਦੇਖਣੀ ਹੈਗੀ, ਆਪਾਂ ਜਿਹੜੇ ਹੁਣ ਆਪਾਂ ਬਾਕੀ ਸਫਾਈ ਹੈਗੀ ਆ ਆਪਾਂ ਬਿਲਕੁਲ ਸੈੱਟ ਕਰਨੀ ਹੈਗੀ, ਠੀਕ ਹੈ ਜੀ। ਅਤੇ ਹੁਣ ਦੇਖ ਸਕਦੇ ਹੋ ਵੀ ਜਿਹੜਾ ਹੁਣ ਆਪਣੇ ਦੇਖੋ ਪੱਗ ਦੇ ਵਿੱਚ ਜਿਹੜਾ ਉੱਪਰਲੀ ਸਾਈਡ ਹੈਗਾ, ਉੱਪਰਲਾ ਲੜ ਲਾਇਆ ਹੈਗਾ, ਉਹਦੇ ਵਿੱਚ ਹਲਕਾ ਜਿਹਾ ਟੋਆ ਹੈਗਾ। ਉਹਨੂੰ ਕੀ ਕਰਨਾ ਦੇਖ ਸਕਦੇ ਹੋ ਇਸ ਤਰ੍ਹਾਂ ਛੋਟੀ ਜਿਹੀ ਟਾਕੀ ਲੈਣੀ ਹੈਗੀ ਤੁਸੀਂ, ਉਹਨੂੰ ਫੋਲਡ ਕਰਕੇ ਆਪਾਂ ਜਿੱਥੇ ਟੋਆ ਹੈਗਾ ਬਾਜ ਦੇ ਨਾਲ ਆਪਾਂ ਬਿਲਕੁਲ ਉੱਥੇ ਉਹਨੂੰ ਲੜ ਨੂੰ ਜਿਹੜਾ ਟਾਕੀ ਹੈਗੀ ਉਹਨੂੰ ਉੱਥੇ ਫਿੱਟ ਕਰ ਦੇਣਾ ਹੈਗਾ, ਠੀਕ ਹੈ ਜੀ। ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਲਾਉਣਾ ਹੈਗਾ। ਹੁਣ ਦੇਖੋ ਆਪਾਂ ਟਾਕੀ ਰੱਖੀ ਹੈਗੀ ਆ ਅਤੇ ਬਾਜ ਦੇ ਨਾਲ ਆਪਾਂ ਲੜ ਵੀ ਫੜਨਾ ਹੈਗਾ ਅਤੇ ਟਾਕੀ ਨੂੰ ਵੀ ਅੰਦਰ ਕਰਨਾ। ਆਪਾਂ ਇਸ ਗੱਲ ਦਾ ਧਿਆਨ ਰੱਖਣਾ, ਆਪਾਂ ਜ਼ਿਆਦਾ ਜਦੋਂ ਟਾਕੀ ਅੰਦਰ ਕਰਾਂਗੇ ਬਾਜ ਨੂੰ ਜ਼ਿਆਦਾ ਜ਼ੋਰ ਦੇ ਨਾਲ ਥੱਲੇ ਨੂੰ ਨਹੀਂ ਮਾਰਨਾ। ਜੇਕਰ ਆਪਾਂ ਜ਼ਿਆਦਾ ਜ਼ੋਰ ਨਾਲ ਕਰਾਂਗੇ ਤਾਂ ਆਪਾਂ ਜਿਹੜੀ ਪੱਗ ਦੀ ਸ਼ੇਪ ਹੈਗੀ ਜਾਂ ਨਾ ਪੱਗ ਦਾ ਲੜ ਹੈਗਾ ਉਹ ਜਾਂ ਤਾਂ ਖਰਾਬ ਹੋ ਜਾਵੇਗਾ ਜਾਂ ਬਿਲਕੁਲ ਥੱਲੇ ਨੂੰ ਆ ਜਾਵੇਗਾ, ਠੀਕ ਹੈ ਜੀ। ਦੇਖ ਸਕਦੇ ਹੋ ਆਪਾਂ ਇਸ ਤੋਂ ਬਾਅਦ ਟਾਕੀ ਅੰਦਰ ਕਰਕੇ ਆਪਾਂ ਨੂੰ ਬਾਕੀ ਦੀ ਜਿਹੜੀ ਹੈਗੀ ਆ ਪੱਗ ਦੀ ਸ਼ੇਪ ਹੈਗੀ ਆ ਉਹ ਵੀ ਸੈੱਟ ਕਰਨੀ ਹੈਗੀ, ਠੀਕ ਹੈ ਜੀ। ਦੇਖ ਸਕਦੇ ਹੋ ਹੁਣ ਆਪਾਂ ਟਾਕੀ ਸੈੱਟ ਕਰ ਲਈ, ਆਪਣਾ ਜਿਹੜਾ ਟੋਆ ਸੀਗਾ ਉਹ ਵੀ ਹਲਕਾ ਜਿਹਾ ਸੀਗਾ ਉਹ ਖਤਮ ਹੋ ਚੁੱਕਿਆ ਹੈਗਾ। ਤੇ ਹੁਣ ਜਿਹੜੀ ਪਟਿਆਲਾ ਸ਼ਾਹੀ ਟਰਬਨ ਹੈਗੀ ਬਿਲਕੁਲ ਸਜਾ ਕੇ ਜਿਹੜੀ ਹੈਗੀ ਆ ਆਲਮੋਸਟ ਤਿਆਰ ਹੈਗੀ ਆ। ਹੁਣ ਬਾਕੀ ਦੇ ਵਿੱਚ ਜਿਹੜੀਆਂ ਛੋਟੀਆਂ ਮੋਟੀਆਂ ਕਮੀਆਂ ਪੇਸ਼ੀਆਂ ਹੈਗੀਆਂ ਆਪਾਂ ਉਹ ਦੂਰ ਕਰਾਂਗੇ, ਠੀਕ ਹੈ ਜੀ। ਹੁਣ ਦੇਖ ਸਕਦੇ ਹੋ ਆਪਾਂ ਜਿਹੜਾ ਲਾੜਾਂ ਦੀ ਪਿੰਚ ਹੈਗੀ ਜਿਹੜੀ ਆਪਣੀ ਫਰੰਟ ਤੋਂ ਪਿੰਚ ਹੁੰਦੀ ਹੈਗੀ ਆ, ਇਹ ਵੀ ਜਿਹੜੀ ਹੈਗੀ ਇੱਕ ਹੀ ਥਾਂ ਤੋਂ ਨਿਕਲਣੀ ਚਾਹੀਦੀ ਆ, ਵੱਖੋ ਵੱਖਰੀ ਥਾਂ ਤੋਂ। ਦੇਖ ਸਕਦੇ ਹੋ ਹੁਣ ਜਿਹੜੀ ਆਪਣੀ ਪਿੰਚ ਹੈਗੀ ਆ, ਜਿਹੜੀ ਹੁਣ ਫਰੰਟ ਤੋਂ ਪਿੰਚ ਹੈਗੀ ਉਹਨਾਂ ਦੀ ਵੀ ਜਿਹੜੀ ਵਿੱਥ ਹੈਗੀ ਬਿਲਕੁਲ ਘੱਟ ਹੈਗੀ ਹੈ, ਠੀਕ ਹੈ ਜੀ। ਅਤੇ ਹੁਣ ਜਿਹੜੀ ਪੱਗ ਦੀ ਸ਼ੇਪ ਹੈਗੀ ਆ ਉਹ ਆਪਾਂ ਸੈੱਟ ਕਰਨੀ। ਦੇਖ ਸਕਦੇ ਹੋ ਆਪਾਂ ਹਲਕਾ ਆਪਾਂ ਅੱਗੋਂ ਵੀ ਕੀ ਹੈਗਾ, ਜਿਹੜੀ ਆਪਾਂ ਜ਼ਿਆਦਾ ਪ੍ਰੈਸ ਵੀ ਨਹੀਂ ਕਰਨੀ ਹੁੰਦੀ ਅਤੇ ਜਾਂ ਅੱਗੋਂ ਤਿੱਖੀ ਬਣਾਉਣੀ ਹੁੰਦੀ ਹੈ। ਹਲਕੀ ਜਿਹੀ ਤਿੱਖੀ ਹੋਣੀ ਚਾਹੀਦੀ ਅਤੇ ਹਲਕੀ ਜਿਹੀ ਪ੍ਰੈਸ ਵੀ ਹੋਣੀ ਚਾਹੀਦੀ। ਦੇਖ ਸਕਦੇ ਹੋ ਆਪਾਂ ਨੂੰ ਜਿਹੜੀ ਆਪਣੀ ਆਹ ਸ਼ੇਪ ਹੈਗੀ ਬਿਲਕੁਲ ਪਰਫੈਕਟ ਹੈ। ਅਤੇ ਹੁਣ ਜਿਹੜਾ ਆਪਣਾ ਦੂਸਰਾ ਲੜ ਹੈ ਉਹ ਆਪਣਾ ਥੋੜ੍ਹਾ ਹਲਕਾ ਜਿਹਾ ਥੱਲੇ ਆ ਗਿਆ ਅਤੇ ਉਹਨੂੰ ਆਪਾਂ ਸੈੱਟ ਕਰਨਾ ਹੈਗਾ। ਇਸ ਗੱਲ ਦਾ ਬਿਲਕੁਲ ਧਿਆਨ ਰੱਖਣਾ, ਜਿਹੜਾ ਆਪਣਾ ਕੋਈ ਲੜ ਹੈਗਾ ਇੱਕ ਦੂਜੇ ਦੇ ਉੱਪਰ ਨਾ ਚੜ੍ਹਿਆ ਹੋਵੇ, ਠੀਕ ਹੈ ਜੀ। ਮਤਲਬ ਜਿਵੇਂ ਹੁਣ ਫਰੰਟ ਤੋਂ ਲੜ ਉੱਪਰ ਹੈਗਾ, ਫਿਰ ਥੱਲੇ, ਫਿਰ ਉੱਪਰ ਆ, ਇਸ ਤਰ੍ਹਾਂ ਨਾ ਹੋਵੇ। ਹੁਣ ਦੇਖ ਸਕਦੇ ਹੋ ਆਪਾਂ ਜਿਹੜਾ ਪਿਛਲਾ ਲੜ ਹੈਗਾ ਕਿਸ ਤਰ੍ਹਾਂ ਆਉਣਾ ਹੈਗਾ। ਹੁਣ ਆਹ ਦੇਖੋ, ਜਿਹੜਾ ਆਪਾਂ ਫਸਟ ਲੜ ਆਇਆ ਸੀ, ਇਹਨੂੰ ਕੀ ਆਪਾਂ ਨੱਕ ਦੀ ਸੀਧ 'ਤੇ ਐਰੋ ਕਰਨਾ ਹੁੰਦਾ। ਦੇਖ ਸਕਦੇ ਹੋ ਆਪਾਂ ਨੱਕ ਦੀ ਸੀਧ 'ਤੇ ਕਰ ਲਿਆ ਹੈਗਾ। ਦੇਖ ਸਕਦੇ ਹੋ ਜਿਹੜੇ ਹੁਣ ਆਪਣੀ ਬਿਲਕੁਲ ਹੈਗਾ ਨੱਕ ਦੀ ਸੀਧ 'ਤੇ ਆ ਚੁੱਕਿਆ ਹੈਗਾ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਤੁਸੀਂ ਵੀ ਕੀ ਕਰਨਾ ਹੈਗਾ, ਨੱਕ ਦੀ ਸੀਧ 'ਤੇ ਕਰ ਲੈਣਾ। ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਬਾਕੀ ਜਿਹੜੇ ਲੜ ਦੀ ਵਿੱਥ ਹੈਗੀ ਜਾਂ ਤੇ ਹੁਣ ਪਿੱਛੋਂ ਸਿਰ ਕਿਵੇਂ ਢਕਣਾ ਹੈਗਾ, ਉਹ ਚੀਜ਼ ਦੇਖ ਲਓ। ਹੁਣ ਜਿਹੜਾ ਆਪਾਂ ਲੜ ਹੈਗਾ, ਜਿਹੜੇ ਆਪਣੇ ਕੋਨੇ ਹੁੰਦੇ ਆ ਨਾ, ਜਿਹੜੇ ਆਪਣੇ ਪੱਲੇ ਹੁੰਦੇ ਆ, ਦੋਵੇਂ ਕੈਰੇ ਕੈਰੇ ਕਰਕੇ ਦੋਵੇਂ ਪਾਸੇ ਫੈਲਾ ਦੇਣੇ ਹੈਗੇ ਪੂਰੇ ਸਿਰ ਦੇ ਉੱਪਰ। ਦੇਖ ਸਕਦੇ ਹੋ ਆਪਾਂ ਪੂਰੇ ਸਿਰ ਦੇ ਉੱਪਰ ਫੈਲਾ ਕੇ ਆਪਾਂ ਰੱਖ ਲਿਆ। ਹੁਣ ਜਿਹੜਾ ਆਪਾਂ ਲੜ ਖਿੱਚਿਆ ਸੀ ਉਹਨੂੰ ਫੇਰ ਵਾਪਸ ਖਿੱਚਣਾ ਹੈਗਾ, ਠੀਕ ਹੈ ਜੀ। ਹੁਣ ਜਿਹੜਾ ਹੁਣ ਆਪਾਂ ਦੇਖ ਸਕਦੇ ਹੋ ਆਪਣਾ ਜਿਹੜਾ ਲੜ ਹੈਗਾ ਪੱਗ ਦੇ ਉੱਪਰਲੇ ਪਾਸੇ ਸਿਰ ਹੈਗਾ, ਆਲਮੋਸਟ ਕੀ ਹੈਗਾ ਕਵਰ ਹੋ ਜਾਂਦਾ ਹੈਗਾ ਉਹਦੇ ਨਾਲ। ਹੁਣ ਜਿਹੜੇ ਬਾਕੀ ਦੇ ਹੋਊਗਾ ਆਪਾਂ ਬਾਜ ਦੇ ਨਾਲ ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਕੱਪੜਾ ਅੰਦਰ ਕਰਨਾ ਹੈਗਾ। ਦੇਖੋ ਵੀ ਉਸ ਤਰ੍ਹਾਂ ਦੇਖੋ ਆਪਾਂ ਨਾਲ ਨਾਲ ਹੱਥ ਵੀ ਫੇਰਨਾ ਹੈਗਾ ਅਤੇ ਨਾਲ ਨਾਲ ਬਾਜ ਵੀ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਬਾਜ ਦੇ ਨਾਲ ਆਪਾਂ ਦੇਖੋ ਹੁਣ ਆਪਾਂ ਲੜ ਲਾਵਾਂਗੇ। ਹੁਣ ਦੇਖੋ ਮੈਂ ਲਾਸਟ ਲੜ ਕੇ ਹੈਗਾ ਫੜ ਕੇ ਉਹਨੂੰ ਜਿਹੜਾ ਕੱਪੜਾ ਹੈਗਾ ਅੰਦਰ ਕਰ ਰਿਹਾ ਹੈਗਾ। ਤੁਸੀਂ ਵੀ ਇਸੇ ਤਰ੍ਹਾਂ ਕੱਪੜਾ ਫੜ ਕੇ ਅੰਦਰ ਕਰਨਾ ਹੈਗਾ। ਕਿਸੇ ਨੇ ਵੀ ਇਸ ਤਰ੍ਹਾਂ ਨਹੀਂ ਕਰਨਾ ਵੀ ਸਿੱਧਾ ਲੜ ਨੂੰ ਫੜਿਆ ਨਹੀਂ ਅਤੇ ਕੱਪੜਾ ਅੰਦਰ ਕਰਤਾ। ਉਹਦੇ ਨਾਲ ਕੀ ਹੋਊ, ਜਿਹੜਾ ਆਪਣਾ ਜਿਹੜਾ ਲਾਸਟ ਜਿਹੜਾ ਆਪਣਾ ਸੈਕਿੰਡ ਲੜ ਸੀ ਉੱਪਰ ਵਾਲਾ ਹੈ ਨਾ, ਫਸਟ ਲੜ ਬਣਦਾ ਹੈਗਾ ਇਸ ਟਾਈਮ, ਉਹ ਜਿਹੜਾ ਹੈਗਾ ਉਹ ਖਰਾਬ ਹੋ ਜਾਵੇਗਾ, ਉਹ ਅੰਦਰ ਨੂੰ ਚਲਾ ਜਾਵੇਗਾ, ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈਗਾ। ਅਤੇ ਹੁਣ ਜਿਹੜਾ ਹੈਗਾ ਆਪਣਾ ਜਿਹੜਾ ਸਿਰ ਢਕਿਆ ਹੈਗਾ ਆਲਮੋਸਟ ਜਿਹੜਾ ਹੈਗਾ ਆਪਣੀ ਦਸਤਾਰ ਬਿਲਕੁਲ ਸਜਾ ਕੇ ਤਿਆਰ। ਹੁਣ ਆਪਾਂ ਦੇਖੋ ਉੱਪਰਲੀ ਸਾਈਡ ਤੋਂ ਛੋਟੇ ਸ਼ੀਸ਼ੇ ਨਾਲ ਆਪਾਂ ਦੇਖਣਾ ਹੈਗਾ ਕਿਤੋਂ ਵਾਟ ਜਾਂ ਕਿਤੋਂ ਲੜਾਂ ਦੀ ਵਿੱਥ, ਠੀਕ ਹੈ, ਉਹ ਚੀਜ਼ ਆਪਾਂ ਬਿਲਕੁਲ ਆਪਾਂ ਧਿਆਨ ਦੇ ਨਾਲ ਸਫਾਈ ਕਰਨੀ ਹੈਗੀ ਹੈ, ਠੀਕ ਹੈ ਜੀ। ਅਤੇ ਤੁਸੀਂ ਵੀ ਇਸੇ ਤਰ੍ਹਾਂ ਛੋਟਾ ਸ਼ੀਸ਼ਾ ਜਾਂ ਦੂਸਰਾ ਸ਼ੀਸ਼ਾ ਲੈ ਕੇ ਉਹਦੇ ਨਾਲ ਸਫਾਈ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਹੁਣ ਦੇਖ ਸਕਦੇ ਵੀ ਆਪਾਂ ਜਿਹੜੀ ਆਪਣੀ ਕਿਤੋਂ ਕਮੀ ਪੇਸ਼ੀ ਹੈਗੀ ਜਾਂ ਕਿਤੋਂ ਲੜ ਹੈਗਾ ਕੋਈ ਇੱਧਰ ਉੱਧਰ ਹੈਗਾ, ਉਹ ਚੀਜ਼ ਆਪਾਂ ਬਿਲਕੁਲ ਹੁਣ ਸੈੱਟ ਕਰਨੀ ਹੈ। ਆਪਣੀ ਜਿਹੜੀ ਪੱਗ ਦਾ ਟਾਈਮ ਹੈਗਾ, ਜਿੰਨਾ ਹੀ ਆਪਾਂ ਨੂੰ ਲੜ ਲਾਉਣ 'ਤੇ ਲੱਗਦਾ ਹੈਗਾ, ਓਨਾ ਹੀ ਆਪਾਂ ਨੂੰ ਸਫਾਈ ਕਰਨ 'ਤੇ ਵੀ ਲੱਗਦਾ। ਹੁਣ ਦੇਖ ਸਕਦੇ ਹੋ ਜਿਹੜਾ ਆਪਾਂ ਨੂੰ ਲਾਸਟ ਲੜ ਹੈਗਾ, ਆਖਰੀ ਲੜ, ਇਹ ਜ਼ਿਆਦਾ ਵੱਡਾ ਹੈਗਾ ਹੈ ਨਾ। ਹੁਣ ਇਹਨੂੰ ਤੁਸੀਂ ਘਬਰਾਉਣਾ ਨਹੀਂ ਹੈਗਾ, ਜੇਕਰ ਵੱਡਾ ਵੀ ਰਹਿ ਗਿਆ ਇਹਦੇ ਕੋਲ ਵੀ ਆਪਣਾ ਸੋਲੂਸ਼ਨ ਹੈਗਾ ਗਾ, ਠੀਕ ਹੈ ਜੀ। ਹੁਣ ਇਹਦਾ ਸੋਲੂਸ਼ਨ ਦੇਖੋ ਕੀ ਹੋਵੇਗਾ। ਸੋਲੂਸ਼ਨ ਦੇਖੋ, ਹੁਣ ਜਿਹੜਾ ਆਪਣਾ ਹੁਣ ਲੜ ਹੈਗਾ ਇਹਨੂੰ ਕੀ ਹੈਗਾ ਆਪਾਂ ਇੱਥੋਂ ਦੇਖ ਸਕਦੇ ਹੋ, ਆਪਾਂ ਪਿੱਛੋਂ ਇਸ ਤਰ੍ਹਾਂ ਫੜ ਕੇ ਇਕੱਠਾ ਕਰ ਲੈਣਾ। ਦੇਖ ਸਕਦੇ ਹੋ ਮੈਂ ਵੀ ਹੁਣ ਇਸੇ ਤਰ੍ਹਾਂ ਇਕੱਠਾ ਕਰ ਲਿਆ, ਜਿੰਨਾ ਕਿ ਆਪਣਾ ਮੋਰਲੀ ਲੜ ਦੇ ਲਈ ਬਿਲਕੁਲ ਪਰਫੈਕਟ ਹੋਵੇਗਾ, ਆਪਾਂ ਉਹਨਾਂ ਅੱਗੇ ਰੱਖ ਲੈਣਾ ਹੈਗਾ, ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਵੀ ਕੀ ਕਰਨਾ ਹੈਗਾ, ਇਕੱਠਾ ਕਰ ਲੈਣਾ ਹੈਗਾ। ਹੁਣ ਦੇਖੋ ਇਕੱਠਾ ਕਰ ਲਿਆ। ਹੁਣ ਇਹਨੂੰ ਕੀ ਕਰਨਾ ਹੈਗਾ, ਇਹਨੂੰ ਆਪਾਂ ਜਿਹੜਾ ਹੁਣ ਦੇਖੋ ਜਿਹਦੇ ਨਾਲ ਆਪਾਂ ਮੋਰਨੀ ਲੜ ਲਾਉਣਾ ਹੈਗਾ, ਉਹ ਆਪਾਂ ਉੱਪਰਲੀ ਪਾਸਿਓਂ ਲਿਆ ਕੇ ਉਹਨੂੰ ਆਪਾਂ ਜਿਹੜਾ ਹੈਗਾ ਉੱਪਰਲੇ ਪਾਸੇ ਜਿਹੜਾ ਹੈਗਾ ਟੰਗ ਦੇਣਾ, ਉਹਨੂੰ ਫੋਲਡ ਕਰਕੇ ਆਪਾਂ ਪਿਛਲੇ ਪਾਸੇ ਆਪਾਂ ਟੰਗ ਦੇਣਾ ਹੈਗਾ। ਤੁਸੀਂ ਧਿਆਨ ਰੱਖਣਾ ਕਿ ਜਿਹੜਾ ਆਪਣਾ ਲੜ ਹੈਗਾ ਇਹ ਬਾਕੀ ਸ਼ੇਪ ਨਾ ਖਰਾਬ ਕਰੇ, ਤੁਸੀਂ ਇਹ ਧਿਆਨ ਰੱਖਣਾ ਹੈਗਾ।
ਜੇਕਰ ਬਾਕੀ ਵੈਸੇ ਵਧੀਆ ਹੋਵੇਗਾ ਜੇਕਰ ਤੁਸੀਂ ਇਹਨੂੰ ਪਹਿਲਾਂ ਹੀ ਆਪਾਂ ਤੁਸੀਂ ਧਿਆਨ ਦੇ ਲਓ ਵੀ ਆਪਾਂ ਜਿਹੜਾ ਹੈਗਾ ਪੱਗ ਦਾ ਲੜ ਹੈਗਾ ਬਿਲਕੁਲ ਪੂਰਾ ਪੂਰਾ ਆਵੇ, ਉਸ ਗੱਲ ਦਾ ਤੁਸੀਂ ਬਿਲਕੁਲ ਧਿਆਨ ਰੱਖਣਾ ਹੈਗਾ। ਹੁਣ ਕੀ ਹੈਗਾ, ਆਪਾਂ ਬਾਕੀ ਦੀਆਂ ਜਿਹੜੇ ਲੜ ਹੈਗੇ ਉਹਨਾਂ ਦੀ ਸ਼ੇਪ ਜਿਹੜੀ ਹੈਗੀ ਵਿੱਥ ਹੈਗੀ ਉਹਨਾਂ ਨੂੰ ਸੈੱਟ ਕਰਾਂਗੇ, ਠੀਕ ਹੈ ਜੀ। ਹੁਣ ਦੇਖੋ ਫਰੰਟ ਤੋਂ ਪਿੰਚ ਹੋ ਗਈ, ਇਹ ਆਪਾਂ ਸੈੱਟ ਕਰ ਲਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਮੋਰਨੀ ਲੜ ਆਪਾਂ ਕਿਸ ਤਰ੍ਹਾਂ ਲਗਾਉਣਾ ਹੈਗਾ, ਠੀਕ ਹੈ ਜੀ। ਤੇ ਹੁਣ ਦੇਖ ਸਕਦੇ ਆਪਾਂ ਮੋਰਨੀ ਲੜ ਲਾਵਾਂਗੇ ਤੇ ਪੱਗ ਪਿੰਨ ਆਪਾਂ ਦੇਖ ਸਕਦੇ ਵੀ ਆਪਾਂ ਕਿੱਥੇ ਲਾਉਣੀਆਂ ਹੈਗੀਆਂ ਤੇ ਆਪਾਂ ਨੱਕ ਦੀ ਸੀਟ 'ਤੇ ਕਿਵੇਂ ਰੱਖਣੀ ਹੈਗੀ, ਠੀਕ ਹੈ। ਦੇਖੋ ਹੁਣ ਜਿਹੜੀ ਆਪਾਂ ਪੱਗ ਪਿੰਨ ਹੈਗੀ ਬਿਲਕੁਲ ਨੱਕ ਦੀ ਥੋੜ੍ਹੀ ਜਿਹੀ ਸੀਟ ਤੋਂ ਤੇ ਇੱਧਰ ਨੂੰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਹਦੇ ਨਾਲ ਕੀ ਹੋਵੇ, ਜਦੋਂ ਆਪਾਂ ਮੋਰਨੀ ਲੜ ਲਾਵਾਂਗੇ ਹੈ ਨਾ, ਜਦੋਂ ਆਪਾਂ ਲੜ ਘੁਮਾ ਕੇ ਲਾਵਾਂਗੇ, ਜਿਹੜੀ ਪੱਗ ਪਿੰਨ ਹੈਗੀ ਆਪਣੀ ਵਿੰਗੀ ਹੋਣ ਦਾ ਹੁੰਦਾ ਗਾ ਡਰ ਹੈ ਨਾ। ਇਸ ਲਈ ਆਪਾਂ ਇੱਕ ਤਾਂ ਦੋ ਪੱਗ ਪਿੰਨਾਂ ਲਾਉਣੀਆਂ, ਇੱਕ ਤਾਂ ਉਹਨਾਂ ਨੂੰ ਪੱਗ ਪਿੰਨਾਂ ਨੂੰ ਕੀ ਹੈਗਾ ਟੇਢਾ ਲਗਾਉਣਾ ਹੈਗਾ, ਠੀਕ ਹੈ ਜੀ। ਅਤੇ ਟੇਢਾ ਲਾਉਣ ਦੇ ਨਾਲ ਕੀ ਜਦੋਂ ਆਪਾਂ ਲੜ ਲਾਵਾਂਗੇ ਉਹ ਆਪਣੇ ਆਪ ਸਿੱਧੇ ਹੋ ਜਾਣਗੇ ਅਤੇ ਲੜ ਸਹੀ ਲੱਗੂਗਾ, ਠੀਕ ਹੈ। ਹੁਣ ਦੇਖੋ ਆਪਾਂ ਲੜ ਫੈਲਾ ਕੇ ਕਿਸ ਤਰ੍ਹਾਂ ਆਪਾਂ ਸੈੱਟ ਕਰਨਾ ਹੈਗਾ। ਹੁਣ ਦੇਖੋ ਆਪਾਂ ਥੱਲੋਂ ਇਸ ਤਰ੍ਹਾਂ ਦੇਖੋ ਆਪਾਂ ਹੁਣ ਲੜ ਕੀ ਹੈਗਾ, ਦੇਖੋ ਆਪਾਂ ਥੋੜ੍ਹਾ ਜਿਹਾ ਪੱਲਾ ਫੜਿਆ, ਇਸ ਤਰ੍ਹਾਂ ਖਿੱਚ ਲੈਣਾ ਹੈਗਾ, ਠੀਕ ਹੈ। ਥੱਲੋਂ ਪਹਿਲਾਂ ਥੱਲੋਂ ਸੈੱਟ ਕਰਨਾ ਹੈਗਾ, ਫਿਰ ਆਪਾਂ ਉੱਪਰੋਂ ਵੀ ਸੈੱਟ ਕਰਨਾ ਹੈਗਾ, ਠੀਕ ਹੈ ਜੀ। ਦੇਖ ਸਕਦੇ ਹੋ ਹੁਣ ਆਪਾਂ ਤੁਹਾਨੂੰ ਦੁਬਾਰਾ ਕਰਕੇ ਦਿਖਾਉਂਦੇ ਹਾਂ ਆਪਾਂ ਲੜ ਕਿਸ ਤਰ੍ਹਾਂ ਸੈੱਟ ਕਰਨਾ ਹੈਗਾ। ਦੇਖੋ ਆਪਾਂ ਹੁਣ ਪੱਲਾ ਫੜਿਆ, ਠੀਕ ਹੈ ਜੀ। ਪੱਲਾ ਫੜ ਕੇ ਆਹ ਦੇਖੋ ਪੱਲਾ ਫੜ ਕੇ ਆਪਾਂ ਅੰਦਰ ਕਰ ਲਿਆ ਅਤੇ ਉੱਪਰਲੇ ਪਾਸੇ ਉਹਨੂੰ ਉੱਪਰਲੇ ਪਾਸੋਂ ਜਿਹੜਾ ਹੈਗਾ ਲੜ ਹੈਗਾ ਉਹਨੂੰ ਉੱਪਰ ਨੂੰ ਫੈਲਾ ਦੇਣਾ ਹੈਗਾ, ਠੀਕ ਹੈ ਜੀ। ਅਤੇ ਦੇਖ ਸਕਦੇ ਆਪਾਂ ਹੁਣ ਉੱਪਰ ਨੂੰ ਫੈਲਾ ਤਾ ਹੈਗਾ। ਅਤੇ ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਥੱਲੋਂ ਲੜ ਨੂੰ ਫੜ ਲੈਣਾ ਹੈਗਾ, ਠੀਕ ਹੈ ਜੀ। ਹੁਣ ਦੇਖੋ ਆਪਾਂ ਜਿਹੜਾ ਥੱਲੋਂ ਵੀ ਹੈਗਾ ਫੇਰ ਆਪਾਂ ਇੱਕ ਵਾਰੀ ਲੜ ਨੂੰ ਖਿੱਚਣਾ ਹੈਗਾ। ਜਿਹੜੇ ਹੁਣ ਆਪਣਾ ਲੜ ਹੈਗਾ ਹਲਕਾ ਹਲਕਾ ਉੱਪਰ ਕਰ ਦੇਣਾ ਤਾਂ ਜੋ ਜਿਹੜਾ ਆਪਣਾ ਹੈਗਾ ਲੱਖ ਜ਼ਿਆਦਾ ਕਵਰ ਨਾ ਕਰੇ, ਠੀਕ ਹੈ ਜੀ। ਹੁਣ ਦੇਖ ਸਕਦੇ ਆਪਾਂ ਜਿਹੜਾ ਲੜ ਹੈਗਾ ਬਿਲਕੁਲ ਸਾਫ਼ ਲੱਗ ਚੁੱਕਿਆ ਹੈਗਾ। ਅਤੇ ਹੁਣ ਇਹਨੂੰ ਆਪਾਂ ਮੋਰਨੀ ਸਟਾਈਲ ਦੇ ਨਾਲ ਕਿਵੇਂ ਲਗਾਉਣਾ ਹੈ, ਦੇਖੋ ਆਪਾਂ ਚੁੰਝ ਤੋਂ ਫੜਨਾ ਹੈਗਾ। ਹੁਣ ਪੱਗ ਪਿੰਨਾਂ ਦੇ ਵਿੱਚ ਜਿਹੜਾ ਉੱਪਰਲੀ ਸਾਈਡ ਤੋਂ ਇੱਕ ਵਾਰੀ ਟੰਗ ਦੇਣਾ ਹੈਗਾ, ਠੀਕ ਹੈ ਜੀ। ਪੱਗ ਪਿੰਨਾਂ ਦੇ ਵਿੱਚ ਟੰਗ ਕੇ ਹੁਣ ਦੇਖੋ ਆਪਾਂ ਉੱਪਰਲੀ ਸਾਈਡ ਲੈ ਗਏ, ਫਿਰ ਇਸ ਤੋਂ ਬਾਅਦ ਆਪਾਂ ਉਹਨੂੰ ਬਾਹਰਲੀ ਸਾਈਡ ਨੂੰ ਫੋਲਡ ਕਰਨਾ ਹੈਗਾ। ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਫੋਲਡ ਕਰਨਾ ਹੈਗਾ। ਹੁਣ ਦੇਖੋ ਆਪਾਂ ਬਾਹਰਲੀ ਸਾਈਡ ਨੂੰ ਫੋਲਡ ਕੀਤਾ ਹੈਗਾ। ਫੋਲਡ ਕਰਨ ਤੋਂ ਬਾਅਦ ਇਹਨੂੰ ਉੱਪਰਲੇ ਪਾਸੇ ਨੂੰ ਜਿਹੜਾ ਹੈਗਾ ਜਦੋਂ ਆਪਾਂ ਲਾਵਾਂਗੇ ਇਹਨੂੰ ਜ਼ਿਆਦਾ ਵੱਟ ਬਣਾ ਕੇ ਲਗਾਉਣਾ ਹੈਗਾ, ਠੀਕ ਹੈ ਜੀ। ਦੇਖ ਸਕਦੇ ਆਪਾਂ ਹੁਣ ਜਿਹੜਾ ਹੈਗਾ ਉੱਪਰਲੇ ਪਾਸੇ ਲੜ ਜਿਹੜਾ ਹੈਗਾ ਆਲਮੋਸਟ ਲਗਾ ਲਿਆ ਹੈਗਾ। ਹੁਣ ਮੋਰਨੀ ਲੜ ਨੂੰ ਬਾਕੀ ਦੀ ਜਿਹੜੀ ਹੋਊਗੀ ਇਹਦੀ ਸਾਫ਼ ਸਫਾਈ ਉਹਦੇ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ। ਜਿਹੜੀ ਆਪਣੀ ਜਿਹੜੀ ਪੱਗ ਹੈਗੀ ਆ patiala shahi pagg ਬਿਲਕੁਲ ਛੇਤੀ ਸਜਾ ਕੇ ਤਿਆਰ ਹੋ ਜਾਂਦੀ, ਬਸ ਜਿਹੜਾ ਇਹਦਾ ਟਾਈਮ ਹੈਗਾ ਉਹ ਕੀ ਹੁੰਦਾ ਹੈਗਾ ਬਿਲਕੁਲ ਸਾਫ਼ ਸਫਾਈ 'ਤੇ ਲੱਗਦਾ। ਹੁਣ ਦੇਖੋ ਆਪਾਂ ਜਿਹੜਾ ਲੜ ਹੈਗਾ ਜੇ ਅਗਰ ਆਪਣਾ ਮਾੜਾ ਜਿਹਾ ਅੱਖ ਦੇ ਉੱਪਰ ਜ਼ਿਆਦਾ ਹੈਗਾ ਕਿ ਆਪਾਂ ਕਿਸ ਤਰ੍ਹਾਂ ਸੈੱਟ ਕਰਨਾ ਹੈਗਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਜਿਹੜਾ ਆਪਣਾ ਲੜ ਹੈਗਾ ਅਖੀਰਲਾ ਲੜ ਉਹ ਆਪਣੇ ਜਿਹੜਾ ਹੈਗਾ ਅੱਖ ਦੇ ਉੱਪਰ ਜ਼ਿਆਦਾ ਨਾ ਹੋਵੇ, ਠੀਕ ਹੈ ਜੀ। ਜੇਕਰ ਘੱਟ ਠੀਕ ਹੈਗਾ ਬਿਲਕੁਲ ਸਹੀ ਹੈ, ਜੇਕਰ ਜ਼ਿਆਦਾ ਅੱਖ ਕਵਰ ਕਰ ਲਾਂਗੇ ਉਹਦੇ ਨਾਲ ਆਪਾਂ ਨੂੰ ਜਿਹੜੀ ਪੱਗ ਦੀ ਸ਼ੇਪ ਹੈਗੀ ਉਹ ਵੀ ਥੋੜ੍ਹੀ ਵੇਖਣ 'ਚ ਔਡ ਲੱਗੇਗੀ ਅਤੇ ਉਹਨੂੰ ਜਿਹੜੀ ਹੈਗੀ ਅੱਖ ਦੇ ਉੱਪਰ ਵੀ ਜ਼ਿਆਦਾ ਹੋਵੇਗੀ। ਦੇਖ ਸਕਦੇ ਆਪਣੀ ਬਿਲਕੁਲ ਪੱਗ ਦੀ ਸ਼ੇਪ ਹੈਗੀ ਸੈੱਟ ਹੈਗੀ ਹੈ।
ਹੁਣ ਇਸ ਤੋਂ ਬਾਅਦ ਕੀ ਹੈਗਾ, ਆਪਾਂ ਮਗਰਲਾ ਲੜ ਕਿਸ ਤਰ੍ਹਾਂ ਲਗਾਉਣਾ ਹੈਗਾ, ਠੀਕ ਹੈ ਜੀ। ਮਗਰਲਾ ਲੜ ਦੇਖੋ ਆਪਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ, ਉਹਨੂੰ ਇੱਕ ਪੱਲੇ ਨੂੰ ਕੀ ਹੈਗਾ ਵਿਚਾਲੇ ਦੇਖੋ ਆਪਾਂ ਕਿਸ ਤਰ੍ਹਾਂ ਸੈੱਟ ਕੀਤਾ। ਹੁਣ ਦੂਸਰੇ ਪਾਸੇ ਵੀ ਉਹਨੂੰ ਸੈੱਟ ਕਰ ਲੈਣਾ ਵਿਚਾਲੇ, ਠੀਕ ਹੈ। ਇਸ ਤੋਂ ਬਾਅਦ ਸੈੱਟ ਕਰਨ ਤੋਂ ਬਾਅਦ ਇਹਨੂੰ ਉੱਪਰਲੀ ਤਰਫ ਲੈ ਕੇ ਦੇਖੋ ਆਪਾਂ ਜਿੱਥੇ ਹੁਣ ਆਪਾਂ ਲੜ ਨਹੀਂ ਬਣਾਏ ਉੱਧਰਲੀ ਸਾਈਡ ਟੰਗ ਦੇਣਾ ਹੈਗਾ, ਠੀਕ ਹੈ ਜੀ। ਹੁਣ ਦੇਖ ਸਕਦੇ ਹੋ ਜਿਹੜੀ ਆਪਣੀ patiala shahi turban ਹੈਗੀ ਬਿਲਕੁਲ ਸਜਾ ਕੇ ਤਿਆਰ ਹੈ। ਹੁਣ ਜੇਕਰ ਆਪਣੀ ਕੋਈ ਕੰਮ ਮਾੜੀ ਮੋਟੀ ਕਮੀ ਪੇਸ਼ੀ ਰਹਿੰਦੀ ਹੋਈ ਉਹਨੂੰ ਆਪਾਂ ਸੈੱਟ ਕਰਨਾ ਹੈਗਾ, ਨਹੀਂ ਤਾਂ ਬਿਲਕੁਲ ਆਪਾਂ ਜਿਹੜੀ ਪੱਗ ਦੀ ਸ਼ੇਪ ਹੈਗੀ ਬਿਲਕੁਲ ਸਜਾ ਕੇ ਤੁਹਾਡੇ ਸਾਹਮਣੇ ਹੈਗੀ ਆ ਵੀ ਆਪਣੀ ਜਿਹੜੀ ਪੱਗ ਹੈਗੀ ਆ ਜਾਂ ਨਾ ਜ਼ਿਆਦਾ ਵੱਡੀ ਹੈਗੀ ਅਤੇ ਨਾ ਜ਼ਿਆਦਾ ਛੋਟੀ ਹੈਗੀ, ਅਤੇ ਆਪਣੀ ਜਿਹੜੀ ਪੱਗ ਦੀ ਸ਼ੇਪ ਹੈਗੀ ਆ ਉਹ ਵੀ ਬਿਲਕੁਲ ਸੈੱਟ ਹੈਗੀ ਆ। ਅਤੇ ਹੁਣ ਆਪਾਂ ਇਹਨੂੰ ਤੁਹਾਨੂੰ ਦਿਖਾਵਾਂਗੇ ਵੀ ਚਾਰੇ ਪਾਸੇ ਵੀ ਆਪਣੀ ਜਿਹੜੀ ਪੱਗ ਦੀ ਸ਼ੇਪ ਹੈ ਕਿਤੋਂ ਕਮੀ ਪੇਸ਼ੀ ਤਾਂ ਨਹੀਂ, ਠੀਕ ਹੈ ਜੀ, ਉਹ ਚੀਜ਼। ਅਤੇ ਇੱਕ ਗੱਲ ਹੋਰ, ਜਿਹੜੀ ਹੁਣ ਆਪਾਂ ਪਿਛਲੀ ਸਾਈਡ ਤੋਂ ਜਿਹੜੇ ਵਾਟ ਹੁੰਦੇ ਹੈਗੇ, ਦੇਖੋ ਆਪਣੇ ਜਿਹੜੇ ਮਗਰਲੇ ਸਾਈਡ ਕੋਈ ਵਾਟ ਰਹਿ ਜਾਂਦਾ ਉਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰਨਾ ਹੈ। ਤੁਸੀਂ ਇਸੇ ਤਰ੍ਹਾਂ ਸ਼ੀਸ਼ਾ ਲੈਣਾ ਹੈਗਾ, ਇਸੇ ਤਰ੍ਹਾਂ ਸ਼ੀਸ਼ੇ ਦੀ ਤਰਫ ਮੂੰਹ ਕਰ ਲੈਣਾ ਹੈਗਾ। ਦੇਖੋ ਹੁਣ ਤੁਹਾਨੂੰ ਵੀ ਚੰਗੀ ਤਰ੍ਹਾਂ ਦਿਖਾ ਦੇਵਾਂਗੇ ਵੀ ਆਪਾਂ ਦੇਖੋ ਹੁਣ ਜਿਵੇਂ ਆਪਣੇ ਵਾਟ ਹੈਗੇ ਆ, ਇਹ ਆਪਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈਗਾ। ਇਹ ਵੈਸੇ ਜ਼ਿਆਦਾ ਸਾਫ਼ ਤਾਂ ਨਹੀਂ ਹੁੰਦੀ ਹੁੰਦੀ, ਆਪਾਂ ਓਨਲੀ ਇੱਕ ਕੋਸ਼ਿਸ਼ ਕਰਨੀ ਹੈ ਵੀ ਆਪਣੀ ਜ਼ਿਆਦਾ ਹੋ ਸਕੇ ਵੀ ਜਿੰਨਾ ਹੋ ਸਕੇ ਵੀ ਜ਼ਿਆਦਾ ਸਾਫ਼ ਹੋ ਜਾਣ, ਠੀਕ ਹੈ। ਅਤੇ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਦੇਖੋ ਆਪਾਂ ਬਾਜ ਮਾਰ ਕੇ ਚੰਗੀ ਤਰ੍ਹਾਂ ਜਿੰਨਾ ਹੋ ਸਕਦਾ ਆਪਾਂ ਇਹਨੂੰ ਸਾਫ਼ ਸਫਾਈ ਕਰਨੀ ਹੈਗੀ ਆ, ਐਂ ਨਹੀਂ ਛੱਡਣਾ ਵੀ ਆਪਣੇ ਜਿਹੜੇ ਵਾਟ ਹੈਗੇ ਚੱਲ ਕੋਈ ਨਾ ਆਪਾਂ ਨੂੰ ਨਹੀਂ, ਠੀਕ ਹੈ ਜੀ, ਆਪਾਂ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰਨੀ ਹੈਗੀ ਆ। ਹੁਣ ਦੇਖੋ ਜੀ ਆਪਣੀ ਜਿਹੜੀ ਪੱਗ ਹੈਗੀ ਬਿਲਕੁਲ ਸਜਾ ਕੇ ਤਿਆਰ ਹੈਗੀ। ਹੁਣ ਆਪਾਂ ਤੁਹਾਨੂੰ ਚਾਰੇ ਪਾਸੋਂ ਦਿਖਾਵਾਂਗੇ ਆਪਣੀ ਜਿਹੜੀ ਪੱਗ ਦੀ ਸ਼ੇਪ ਹੈਗੀ ਕਿਸ ਤਰ੍ਹਾਂ ਹੈਗੀ ਹੈ, ਠੀਕ ਹੈ ਜੀ। ਹੁਣ ਦੇਖੋ ਆਪਣੇ ਜਿਹੜੇ ਲੜਾਂ ਦੀ ਵਿੱਥ ਹੈਗੀ ਉਹ ਬਿਲਕੁਲ ਬਰਾਬਰ ਹੈਗੀ ਹੈ ਜਿਹੜੀ ਆਪਣੀ। ਹੁਣ ਹਰੇਕ ਪਾਸੇ ਸ਼ੇਪ ਤੁਹਾਨੂੰ ਦਿਖਾਵਾਂਗੇ ਵੀ ਹੁਣ ਦੇਖੋ ਆਹ ਸਾਈਡ ਤੋਂ ਸ਼ੇਪ ਹੋ ਗਈ, ਬੈਕ ਤੋਂ ਸ਼ੇਪ ਹੋ ਗਈ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਫਰੰਟ ਤੋਂ ਦਿਖਾਵਾਂਗੇ। ਅਤੇ ਜੇਕਰ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਹੁਣ ਤੋਂ ਮੈਨੂੰ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।